ਉਹ ਤਾਂ ਹਰਾਮਜ਼ਾਦਾ ਸਾਡਾ ਜਵਾਕਾਂ ਦਾ ਵਜੀਫਾ ਵੀ ਖਾ ਗਿਆ।
ਕੀ ਆ ਹਜ਼ਾਰ ਰੁਪਏ ਨੂੰ, ਬਸ ਸਾਨੂੰ ਤਾਂ ਇਹੀ ਹੈ ਵੀ ਸਾਡੇ ਬੱਚੇ ਨੌਕਰੀਆਂ ਤੇ ਲੱਗ ਜਾਣ।
ਇਹਨੂੰ ਦਸ ਸਾਲ ਹੋ ਗਏ ਆ ਕੁੱਤੇ ਨੂੰ ਬਣੇ ਨੂੰ ਮੋਦੀ ਨੂੰ, ਸਾਡੀ ਅੱਜ ਤੱਕ ਇਹਨੇ ਕੋਈ ਖਬਰ ਲਈ ਆ?
ਤੁਹਾਨੂੰ ਵੀ ਕਹਿੰਦੇ ਸੀ ਕਿ ਵੀ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਮਹੀਨੇ ਦਾ ਮਿਲਿਆ ਕਰੂਗਾ, ਲੱਗਦਾ ਮਿਲੂਗਾ?
ਬਸ ਆ ਹੁਣ ਪੰਦਰਾਂ ਕਿਲੋ ਕਣਕ ਦੇ ਜਾਂਦੇ, ਉਹਦੇ ਗੱਲ ਦੱਸੋ ਨਿਰਵਾਹ ਹੋ ਜਾਊਗਾ ਸਾਡਾ।
ਜਿਹੜਾ ਚਿੱਟਾ ਇਹ ਅਕਾਲੀਆਂ ਨੇ ਲਿਆਂਦਾ ਸਰ, ਮੈਂ ਸਰੇਆਮ ਕਹਿ ਰਿਹਾ।
ਇੰਨੀ ਮਾੜੀ ਸਰਕਾਰ ਵੀ ਨਹੀਂ ਕਿ ਮਾਨ ਸਰਕਾਰ ਜੇ ਮੈਂ ਕਹਾਂ, ਕਿਉਂਕਿ ਕਈਆਂ ਦੇ ਮਾਂ ਦੇ ਪੁੱਤ ਬਹੁਤ ਦੇ ਨੌਕਰੀਆਂ ਵੀ ਲੱਗੇ ਨੇ।
ਫੌਜੀ ਸਾਹਿਬ, ਪਹਿਲਾਂ ਦੱਸੋ ਪਾਰਟੀ ਕਿਹੜੀ ਪਸੰਦ ਹੈ?
ਪਹਿਲਾਂ ਤਾਂ ਅਕਾਲੀਆਂ ਨਾਲ ਵੀ, ਕਾਂਗਰਸ ਨਾਲ ਵੀ।
ਨਰਿੰਦਰ ਮੋਦੀ ਤਾਂ ਬਿਲਕੁਲ ਹੀ ਗਲਤ ਹੈ ਜੀ।
ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਵੱਖ-ਵੱਖ ਪਿੰਡਾਂ 'ਚ ਲੋਕਾਂ ਦੀ ਰਾਏ ਲੈਣ ਲਈ ਪਹੁੰਚ ਰਿਹਾ ਕਿ ਲੋਕ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ। ਇੱਥੇ ਸਾਡੇ ਨਾਲ ਅ, ਪਿੰਡ ਘੁੰਡਰ ਦੇ ਵਿੱਚ ਬਹੁਤ ਸਾਰੀਆਂ ਅ, ਕਹਿ ਲਈਏ ਕਿ ਲੇਡੀਜ਼ ਮੌਜੂਦ ਨੇ, ਬਜ਼ੁਰਗ ਮੌਜੂਦ ਨੇ, ਨੌਜਵਾਨ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਕਿਹੜੀ ਪਾਰਟੀ ਅ, ਤੋਂ ਸੰਤੁਸ਼ਟ ਨੇ, ਸਰਕ ਪਿਛਲੀਆਂ ਸਰਕਾਰਾਂ ਤੋਂ ਸੰਤੁਸ਼ਟ ਸੀ ਜਾਂ ਹੁਣ ਵਾਲੀ ਸਰਕਾਰ ਤੋਂ, ਤੇ ਕਿਹੜੀ ਪਾਰਟੀ ਨੂੰ ਲੋਕ ਸਭਾ ਸੋਣਾ- ਚੋਣਾਂ ਦੇ ਵਿੱਚ ਪਸੰਦ ਕਰਦੇ ਨੇ, ਗੱਲਬਾਤ ਕਰਾਂਗੇ। ਆਂਟੀ, ਕੀ ਨਾਮ ਹੈ ਜੀ?
ਸੁਖਵਿੰਦਰ ਕੌਰ ਹੈ ਜੀ।
ਅੱਛਾ, ਅ, ਕਿਹੜੀ ਪਾਰਟੀ ਪਸੰਦ ਹੈ? ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚ।
ਪਾਰਟੀ ਦਾ ਜੀ
ਆ ਨਵੀਂ ਪਸੰਦ ਆਈ ਹੈ ਭਗਵੰਤ ਮਾਨ ਵਾਲੀ?
ਅੱਛਾ ਜੀ।
ਮੈਂ ਪੁੱਛ ਰਿਹਾ ਤੁਹਾਨੂੰ ਪਸੰਦ ਆਈ ਹੈ ਕਿ ਨਹੀਂ?
ਪਸੰਦ ਹੈ ਜੀ।
ਅੱਛਾ, ਤੇ ਉਹ ਤੁਹਾਨੂੰ ਵੀ ਕਹਿੰਦੇ ਸੀ ਕਿ ਵੀ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਮਹੀਨੇ ਦਾ ਮਿਲਿਆ ਕਰੂਗਾ, ਲੱਗਦਾ ਮਿਲੂਗਾ?
ਦਿੱਤਾ ਤਾਂ ਨਹੀਂ ਜੀ ਕਿਸੇ ਨੇ ਹਲੇ ਤੱਕ।
ਨਹੀਂ?
ਹਾਂ ਜੀ।
ਲੱਗਦਾ ਵੀ ਮਿਲਣਾ ਚਾਹੀਦਾ ਜੀ?
ਹਾਂ ਜੀ, ਜੇ ਦਵਾਂਗੇ ਫਿਰ ਤਾਂ ਲੈ ਲੈਣਗੇ।
ਅੱਛਾ।
ਹਾਂਜੀ।
ਤੇ ਤੇ ਤਿੰਨ ਸਾਲ ਰਹਿ ਗਏ ਇਹਨਾਂ ਦੇ, ਵੀ ਦੇਣਗੇ ਤਿੰਨ ਸਾਲਾਂ 'ਚ, ਲੱਗਦਾ ਤੁਹਾਨੂੰ?
ਕੀ ਪਤਾ ਜੀ।
ਹਾਂਜੀ।
ਕੀ ਪਤਾ ਦੇਣਗੇ ਕਿ ਨਾ।
ਹਾਂ, ਤੇ ਹੋਰ ਦੱਸੋ ਵੀ ਤੁਹਾਡਾ ਕੋਈ ਹੋਰ ਤੁਹਾਡੀ ਕੋਈ ਮੰਗ ਹੋਵੇ?
ਸਾਡੀ ਮੰਗ ਹੈ ਜੀ, ਸਾਡੇ ਮੁੰਡੇ ਇੰਨੇ ਪੜ੍ਹਾਈ ਕਰ ਰਹੇ ਨੇ, ਕੋਈ ਕੰਮ ਨਹੀਂ ਮਿਲ ਰਿਹਾ।
ਹੂੰ।
ਹਾਂ ਜੀ, ਖੁਦ ਮੇਰਾ ਮੁੰਡਾ ਪੜ੍ਹਿਆ ਹੋਇਆ, ਉਹਨੂੰ ਹਾਲੇ ਤੱਕ ਨੌਕਰੀ ਨਹੀਂ ਮਿਲੀ ਹੈਗੀ ਜੀ।
ਅੱਛਾ।
ਹਾਂ ਜੀ।
ਮਾਨ ਸਰਕਾਰ ਕਹਿ ਰਹੀ ਵੀ ਨੌਕਰੀਆਂ ਦੇ ਰਹੇ ਆ ਪਿੰਡਾਂ 'ਚ।
ਹਾਂ ਜੀ।
ਤੇ ਨਹੀਂ ਮਿਲੀ?
ਨਾ ਜੀ, ਮਿਲੀ ਨਹੀਂ ਹੈਗੀ ਜੀ।
ਅੱਛਾ।
ਨਾ ਜੀ।
ਪਿਛਲੀਆਂ ਨੇ ਵੀ ਪਿਛਲਿਆਂ ਵੀ ਨਹੀਂ ਕੁਛ ਕੀਤਾ ਜਿਹੜੀ ਪਿੱਛੇ ਸਰਕਾਰਾਂ ਸੀ?
ਕੋਈ ਨਹੀਂ ਕਰਦਾ ਜੀ, ਵੋਟਾਂ ਲੈ ਕੇ ਵਗ ਜਾਂਦੇ ਨੇ।
ਹਾਂ, ਫਿਰ ਆਉਣਗੇ ਫਿਰ।
ਕਹਿੰਦੇ ਤੁਹਾਨੂੰ ਅਸੀਂ ਦੇਵਾਂਗੇ ਨੌਕਰੀਆਂ ਮੁੰਡਿਆਂ ਨੂੰ, ਤੇ ਜਿਹੜੇ ਆਹ ਗਿਆ ਚੁੱਲ੍ਹੇ ਦੇ ਦਿੰਦੇ ਤੇ ਰਸੋਈ ਦਾ ਖਰਚਾ ਹਜ਼ਾਰ ਹਜ਼ਾਰ, ਉਹ ਵੀ ਨਹੀਂ ਮਿਲਿਆ।
ਹਾਂ।
ਮਿਲਿਆ ਨਹੀਂ ਜੀ।
ਠੀਕ ਹੈ। ਜਿਹੜੇ ਪਿਛਲੀਆਂ ਸਰਕਾਰਾਂ ਸੀ ਉਹ ਠੀਕ ਸੀ ਫਿਰ? ਉਹਨਾਂ ਨੇ ਦਿੱਤਾ ਕੁਛ?
ਕਿਸੇ ਨੇ ਕੋਈ ਨਹੀਂ ਦਿੰਦਾ ਜੀ ਅੱਜ ਕੱਲ੍ਹ।
ਠੀਕ ਹੈ।
ਵੋਟਾਂ ਲੈ ਕੇ ਵਗ ਜਾਂਦੇ ਨੇ ਜੀ।
ਹਾਂ, ਠੀਕ ਹੈ।
ਨਾ ਜੀ।
ਧੰਨਵਾਦ। ਆਂਟੀ, ਕੀ ਨਾਮ ਹੈ ਜੀ? ਆ ਵੀ ਤੁਹਾਡੇ ਵਰਗੀ ਨੇ, ਕੋਈ ਚੱਕਰ ਨਹੀਂ ਜੀ, ਮੈਂ ਕਿਹੜਾ ਕੁਝ ਹੋਰ ਪੁੱਛਣਾ। ਆ ਜਾਓ ਅੱਗੇ ਨੂੰ ਆ ਜਾਓ ਜੀ।
ਮੈਂ ਕੀ ਬਲਜੀਤ ਕੌਰ।
ਨਾਮ ਦੱਸੋ ਜੀ। ਆਂਟੀ, ਤੁਹਾਨੂੰ ਕੀ ਲੱਗਦਾ ਵੀ ਤੁਸੀਂ ਹਾਊਸ ਵਾਈਫ ਹੋ, ਤੁਹਾਨੂੰ ਅ, ਵੀ ਮੌਜੂਦਾ ਸਰਕਾਰ ਦੇ ਵਿੱਚ ਵੀ ਤੁਹਾਡੀ ਕੋਈ ਸਮੱਸਿਆ ਹੋਵੇ ਵੀ ਆਹ ਕੰਮ ਨਹੀਂ ਹੋਇਆ, ਹੋਣਾ ਚਾਹੀਦਾ?
ਸਰ ਆਏ ਆ ਵੀ ਨੌਕਰੀਆਂ ਦੇ ਹੀ ਹੈ ਜ਼ਿਆਦਾ ਤਾਂ ਜੀ, ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ।
ਬੱਚੇ ਚੰਗੇ ਪੜ੍ਹੇ ਲਿਖੇ ਨੇ?
ਹਾਂ ਹਾਂ ਜੀ, ਪੜ੍ਹੇ ਲਿਖੇ ਨੇ ਸਾਰੇ। ਅੱਜ ਕੱਲ੍ਹ ਦਾ ਕਿਹੜਾ ਬੱਚਾ ਵੀ ਅਨਪੜ੍ਹ ਹੈਗਾ, ਸਾਰੇ ਪੜ੍ਹੇ ਲਿਖੇ ਆ, ਬੀ ਏ ਐਮ ਏ ਕਰੀ ਬੈਠੇ ਆ ਸਰ।
ਠੀਕ ਹੈ।
ਹਾਂ ਸਰ।
ਪਰ ਬੇਰੁਜ਼ਗਾਰ ਬੈਠੇ ਨੇ, ਪ੍ਰਾਈਵੇਟ ਵੀ ਨਹੀਂ ਕਰਦੇ ਕਿਤੇ?
ਨਾ ਨਾ ਜੀ, ਕੁਛ ਵੀ ਨਹੀਂ।
ਫਿਰ ਕਹਿੰਦੇ ਨੇ ਬੀ ਟੈਕ ਚਾਹੀਦੀ ਆ ਜੀ, ਹੁਣ ਉਹਦੇ ਲਈ ਵੀ ਫਿਰ ਖਰਚਾ ਬਹੁਤ ਆ ਨਾ ਜੀ, ਫਿਰ ਇੱਦਾਂ ਦਾ ਹੋ ਜਾਂਦਾ ਜੀ।
ਠੀਕ ਹੈ।
ਹੂੰ।
ਇੱਕ ਹਜ਼ਾਰ ਰੁਪਈਆ ਕਹਿੰਦੇ ਸੀਗੇ ਭਗਵੰਤ ਮਾਨ, ਦੋ ਸਾਲ ਹੋ ਗਏ, ਲੱਗਦਾ ਅੱਗੇ ਮਿਲੂਗਾ?
ਸਰ ਕੀ ਆ ਹਜ਼ਾਰ ਰੁਪਏ ਨੂੰ, ਬਸ ਸਾਨੂੰ ਤਾਂ ਇਹੀ ਆ ਵੀ ਸਾਡੇ ਬੱਚੇ ਨੌਕਰੀਆਂ 'ਤੇ ਲੱਗ ਜਾਣ। ਅਸੀਂ ਹਜ਼ਾਰ ਰੁਪਏ ਨਾਲ ਸਾਨੂੰ ਕ- ਰਸੋਈ ਦਾ ਖਰਚਾ ਤਾਂ ਫਿਰ ਵੀ ਮਹੀਨੇ ਦਾ ਖਰਚਾ ਥੋੜ੍ਹਾ ਹੋਣ ਲੱਗਿਆ ਗਾ, ਹੈ ਕਿ ਨਹੀਂ ਜੀ?
ਬਸ ਤੁਹਾਡਾ ਮ- ਮੰਗ ਇਹ ਹੈ ਵੀ ਰੁਜ਼ਗਾਰ ਮਿਲਣਾ ਚਾਹੀਦਾ, ਫਰੀ ਜਿਹੜੀਆਂ ਸਹੂਲਤਾਂ ਨਹੀਂ ਚਾਹੀਦੀਆਂ।
ਹਾਂਜੀ ਹਾਂ, ਮੈਨੂੰ
ਹੂੰ। ਇੱਕ ਜਿਹੜਾ ਬੱਸਾਂ ਦਾ ਕਿਰਾਇਆ ਮੁਫਤ ਕਰਿਆ ਹੋਇਆ ਹੈ, ਉਹ ਕੋਈ ਫਾਇਦਾ ਹੁੰਦਾ ਤੁਹਾਨੂੰ?
ਉਹਦਾ ਵੀ ਕੀ ਆ ਸਰ, ਬੱਸਾਂ ਕਿਹੜਾ ਫਾਇਦਾ ਤਾਂ ਸਰ ਹੁਣ ਆਇਆ ਜੇ ਰੋਜ਼ ਥੋੜ੍ਹਾ ਅਗਲਾ ਜਾਂਦਾ ਬੱਸਾਂ 'ਚ ਨਾ ਜੀ, ਹੁਣ ਕਦੇ ਕਦਾਈ ਅਗਲਾ ਨਿਕਲਦਾ, ਕੰਮ ਵਾਲੇ ਬੰਦਾ ਕਿੱਥੋਂ ਰੋਜ਼ ਆਏ।
ਹੂੰ। ਬੱਸ ਬੁੱਸ ਮਿਲ ਜਾਂਦੀ ਇੱਧਰੋਂ ਤੁਹਾਡੇ?
ਹਾਂਜੀ, ਬੱਸ ਤਾਂ ਮਿਲਦੀ ਹੈ ਜੀ।
ਠੀਕ ਹੈ।
ਹੂੰ।
ਤੇ ਮਾਨ ਸਰਕਾਰ ਆਉਣ ਤੋਂ ਬਾਅਦ ਤੁਹਾਨੂੰ ਕੋਈ ਲੱਗਦਾ ਵੀ ਹੋਰ ਕੰਮ ਕਰ ਰਹੇ ਨੇ? ਬਿਜਲੀ ਹੈ ਜਿਹੜੀ ਉਹ ਛੇ ਸੌ ਯੂਨਿਟ, ਉਹਦਾ ਤਾਂ ਸਹੂਲਤ ਮਿਲ ਰਹੀ ਹੈ?
ਹਾਂਜੀ, ਮਿਲ ਰਹੀ ਹੈ, ਚੱਲ ਇਹਦੀ ਤਾਂ।
ਠੀਕ ਹੈ।
ਹਾਂਜੀ।
ਤੇ ਜਿਹੜੀ ਰੁਜ਼ਗਾਰ ਦੀ ਗੱਲ ਕਰ ਰਹੇ ਹੋ, ਜਿਹੜੀ ਪਿਛਲੀਆਂ ਸਰਕਾਰਾਂ ਸੀਗੀਆਂ ਉਦੋਂ ਵੀ ਤੁਹਾਨੂੰ ਲੱਗਦਾ ਕੁਝ ਨਹੀਂ ਮਿਲਿਆ ਤੁਹਾਨੂੰ?
ਨਾ ਜੀ, ਕੁਛ ਨਹੀਂ ਮਿਲਿਆ, ਹੁਣ ਵੀ ਕੁਛ ਨਹੀਂ, ਪਹਿਲਾਂ ਵੀ ਕੁਛ ਨਹੀਂ, ਕੁਛ ਨਹੀਂ ਮਿਲਿਆ ਜੀ।
ਲੀਡਰ ਆਉਂਦੇ ਨੇ ਤੁਹਾਡੇ ਕੋਲ, ਤੁਸੀਂ ਕਹਿੰਦੇ ਹੋ ਉਹਨਾਂ ਨੂੰ? ਨਹੀਂ, ਲੀਡਰ ਆਉਂਦੇ ਨੇ, ਕਹਿੰਦੇ ਹੋ ਤੁਸੀਂ ਉਹਨਾਂ ਨੂੰ?
ਲੀਡਰ ਤਾਂ ਆ ਜਾਂਦੇ ਨੇ ਜੀ, ਹੁਣ ਹਰ ਵਾਰੀ ਐਵੇਂ ਹੀ ਕਹਿ ਕੇ ਚਲੇ ਜਾਂਦੇ ਨੇ, ਹਾਂ ਜੀ ਕਰਾਂਗੇ ਕਰਾਂਗੇ ਇੱਦਾਂ।
ਵਿਸ਼ਵਾਸ ਨਹੀਂ ਰਿਹਾ ਲੋਕਾਂ ਦਾ ਨਾ।
ਹਾਂ, ਹੋਰ ਵਿਸ਼ਵਾਸ ਹੁਣ ਜੀ ਕਿਤੇ ਕਰੀਏ, ਉਹੀ ਤਾਂ ਹੈਗਾ ਸਰ ਹੁਣ।
ਹੂੰ। ਆ ਅੱਗੇ ਨੂੰ ਹੋ ਜੀ। ਕੀ ਨਾਮ ਹੈ ਤੁਹਾਡਾ? ਨਾਮ ਤਾਂ ਦੱਸੋ ਜੀ।
ਸਰਬਜੀਤ ਕੌਰ ਹੈ ਜੀ।
ਠੀਕ ਹੈ। ਤੁਹਾਨੂੰ ਕੀ ਲੱਗਦਾ ਵੀ ਅ, ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਨਵੀਂ ਸਰਕਾਰ ਨੇ ਕੋਈ ਕੰਮ ਕੀਤਾ ਤੁਹਾਨੂੰ ਲੱਗਦਾ ਵੀ ਠੀਕ ਹੋਇਆ ਹੋਵੇ?
ਨਾ ਜੀ, ਸਾਡਾ ਤਾਂ ਕੋਈ ਨਹੀਂ ਕੀਤਾ ਹੈਗਾ।
ਹੂੰ। ਸਮੱਸਿਆ ਕੀ ਹੈ ਤੁਹਾਡੀ?
ਸਮੱਸਿਆ ਆਹੀ ਬਸ ਬੱਚਿਆਂ ਨੂੰ ਨੌਕਰੀ ਮਿਲ ਜਾਵੇ ਜੀ।
ਹੂੰ।
ਬੱਚੇ ਤਾਂ ਪੜ੍ਹੇ ਲਿਖੇ ਔਕਣੇ ਫਿਰ ਰਹੇ ਨੇ, ਫਿਰ ਅਸੀਂ ਬੱਸਾਂ ਦੇ ਕਿਰਾਇਆਂ ਨੂੰ ਵੀ ਫਰੀ ਨੂੰ ਕੀ ਕਰਨਾ ਹੈ।
ਹੂੰ।
ਅਤੇ ਬਾਕੀ ਆਹ ਹਜ਼ਾਰ ਰੁਪਇਆ ਕਹਿੰਦੇ ਨੇ, ਉਹ ਹਜੇ ਤੱਕ ਪਾਇਆ ਨਹੀਂ, ਨਾਲੇ ਉਹਦੇ ਨਾਲ ਵੀ ਕੀ ਟਾਈਮ ਲੰਘੂਗਾ ਜੀ।
ਹਜ਼ਾਰ ਰੁਪਏ ਨਾਲ ਕੋਈ ਲਾ- ਸਹਾਰਾ ਮਿਲੂਗਾ ਤੁਹਾਨੂੰ ਕਿ ਨਹੀਂ?
ਸਾਨੂੰ ਉਹਦਾ ਕਈ ਸਾਰਾ ਬੱਚਿਆਂ ਨੂੰ ਨੌਕਰੀ ਮਿਲ ਜਾਵੇ, ਸਾਨੂੰ ਤਾਂ ਉਹੀ ਬਹੁਤ ਆ ਜੀ।
ਹੂੰ। ਤੇ ਜੇਕਰ ਅ, ਹੋਰ ਸਹੂਲਤਾਂ ਦੀ ਗੱਲ ਕਰੀ ਜਾਵੇ, ਜਿਵੇਂ ਆਟਾ ਦਾਲ ਦੀ ਗੱਲ ਕਰੀ ਜਾਂ ਜਾਂ ਫਰੀ ਵਾਲੀਆਂ ਸਹੂਲਤਾਂ ਹੋਰ ਵੀ ਦੇ ਰਹੀ ਹੈ ਸਰਕਾਰ, ਬੱਸ ਕਿਰਾਏ ਮਾਫ ਕਰਤੇ ਸੀ ਪਿੱਛੇ ਜੇ, ਤੇ ਤੁਹਾਨੂੰ ਲੱਗਦਾ ਵੀ ਫਰੀ ਵਾਲੀਆਂ ਸਹੂਲਤਾਂ ਫਿਰ ਨਹੀਂ ਮਿਲਣੀਆਂ ਚਾਹੀਦੀਆਂ ਜਿਹੜੀਆਂ ਮਿਲ ਰਹੀਆਂ ਨੇ, ਜਾਂ ਫਿਰ ਉਹਨਾਂ ਦਾ ਵੀ ਲਾਭ ਲ- ਮਿਲ ਰਿਹਾ ਤੁਹਾਨੂੰ ਵੀ ਉਹ ਵੀ ਠੀਕ ਨੇ?
ਵਿੱਚ ਇਹੋ ਜਿਹੀਆਂ ਸਹੂਲਤਾਂ ਹੈਗੀਆਂ ਨੇ ਜੀ ਜਿਹਨਾਂ ਸਾਨੂੰ ਲਾਭ ਮਿਲ ਰਿਹਾ, ਵਿੱਚ ਇਹੋ ਜਿਹੀਆਂ ਹੈਗੀਆਂ ਨੇ ਵੀ ਨਹੀਂ ਮਿਲ ਰਿਹਾ।
ਹੂੰ। ਨਰਿੰਦਰ ਮੋਦੀ ਤੋਂ ਖੁਸ਼ ਹੋ, ਪ੍ਰਧਾਨ ਮੰਤਰੀ ਤੋਂ?
ਉਹ ਤਾਂ ਤੁਹਾਨੂੰ ਪਤਾ ਹੀ ਹੈ ਜੀ ਹੁਣ ਕਿਹੜੀਆਂ ਸਹੂਲਤਾਂ ਦੇ ਰਹੇ ਨੇ ਜੀ ਸਾਨੂੰ ਹੁਣ।
ਦੱਸੋ ਜੀ। ਅੱਛਾ,
ਹਾਂ ਜੀ, ਸਾਡਾ ਕੰਮ ਪੂਰੇ ਹੋਣਗੇ। ਹੁਣ ਸਾਡੇ ਮਕਾਨ ਕੱਚੇ ਨੇ ਜੀ, ਕਹਿ ਕੇ ਚਲੇ ਜਾਂਦੇ ਨੇ, ਮੁੜ ਕੇ ਕੋਈ ਆ ਕੇ ਨਹੀਂ ਖੜ੍ਹਦਾ ਸਾਡੇ, ਉਹ ਮਕਾਨ ਉਹ ਚੋਂਦੇ ਨੇ ਜੀ।
ਮਤਲਬ ਤੁਹਾਡੇ ਅ, ਜਿਹੜੇ ਕੱਚੇ ਮਕਾਨ ਨੇ ਹਜੇ ਵੀ ਉਹ ਦੂਜੇ ਪੱਕੇ ਵਾਲਾ ਪੈਸਾ ਨਹੀਂ ਪਿਆ ਕੋਈ?
ਨਹੀਂ ਨਹੀਂ, ਸਾਨੂੰ ਤਾਂ ਇੱਕ ਵਾਰ ਵੀ ਨਹੀਂ ਕਦੇ ਮਿਲਿਆ ਹੈਗਾ।
ਹੂੰ।
ਹਾਂਜੀ, ਕਹਿ ਕੇ ਚਲੇ ਜਾਂਦੇ ਨੇ ਬਸ, ਭਰਾਵਾਂਗੇ ਜੀ ਫਾਰਮ, ਆਉਂਦਾ ਕੋਈ ਹੈ ਨਹੀਂ ਮੁੜ ਕੇ ਫਿਰ।
ਠੀਕ ਹੈ। ਹੁਣ ਫੇਰ ਆਉਣਗੇ ਵੋਟਾਂ ਲੈਣ, ਹੁਣ ਕਹੋਗੇ ਉਹਨਾਂ ਨੂੰ?
ਕਹਿ ਦਾਂਗੇ ਜੀ ਅਸੀਂ ਤਾਂ।
ਹੂੰ। ਫਿਰ ਭਰੋਸਾ ਦਿੰਦੇ ਨੇ ਕੋਈ?
ਕੋਈ ਭਰੋਸਾ ਨਹੀਂ ਜੀ, ਉਹ ਤਾਂ ਜਾਂ ਮਿਲਣਗੇ ਜ਼ਿਆਦਾ ਜੀ ਭਰੋਸਾ ਤਾਂ, ਉਨੀ ਦੇਰ ਕੀ ਭਰੋਸਾ ਵਾ ਜੀ।
ਹੂੰ। ਧੰਨਵਾਦ ਜੀ। ਕੀ ਨਾਮ ਆਂਟੀ?
ਹਰਬੰਸ ਕੌਰ ਆ ਜੀ।
ਤੁਹਾਨੂੰ ਕਿਹੜੀ ਪਾਰਟੀ ਵਧੀਆ ਲੱਗਦੀ ਹੈ ਵੀ ਇਹਨੇ ਵਧੀਆ ਕੰਮ ਕਰਿਆ?
ਪਾਰਟੀਆਂ ਦੇ ਜੀ ਆਈ ਜਾਂਦੀਆਂ ਨੇ, ਜਦ ਤੱਕ ਗੱਲ ਕਰਦੇ ਨੇ ਜਦ ਤਾਂ ਵਧੀਆ ਲੱਗਦੇ ਨੇ, ਫਿਰ ਬਾਅਦ 'ਚ ਆਪਣਾ ਵਾਅਦਿਆਂ 'ਤੇ ਮੁੱਕਰ ਜਾਂਦੇ ਨੇ।
ਹੂੰ। ਹੂੰ।
ਕੋਈ ਵਾਅਦਾ ਨਹੀਂ ਵੀ ਆ ਕੋਈ ਸਾਨੂੰ ਕੋਈ ਸਹੂਲਤ ਦਿੰਦੇ ਨੇ, ਬਸ ਆ ਹੁਣ ਆ ਪੰਦਰਾਂ ਕਿੱਲੋ ਕਣਕ ਦੇ ਜਾਂਦੇ, ਉਹਦੇ ਗੱਲ ਦੱਸੋ ਨਿਰਵਾਹ ਹੋ ਜਾਊਗਾ ਸਾਡਾ? ਬੱਚਿਆਂ ਬੱਚੇ ਵੀ ਨੇ, ਪੰਦਰਾਂ ਕਿੱਲੋ ਕਣਕ ਗਏ ਕਿੰਨਾ, ਤਿੰਨ ਮਹੀਨੇ ਦੀ ਪੰਦਰਾਂ ਕਿੱਲੋ ਕਣਕ ਆ, ਇਹਦੇ ਗੱਲ ਦੱਸੋ ਕੀ ਗੁਜ਼ਾਰਾ ਹੋ ਜਾਊਗਾ? ਹਾਂਜੀ ਬੇਬੇ,
ਇਹ ਫਰੀ ਵਾਲੀਆਂ ਸਹੂਲਤਾਂ ਨਹੀਂ ਮਿਲਣੀਆਂ ਚਾਹੀਦੀਆਂ ਫਿਰ?
ਸਹੂਲਤਾਂ ਜੀ ਸਾਰੀਆਂ ਸਾਨੂੰ ਚਾਹੀਦੀਆਂ। ਬੱਚੇ ਸਾਡੇ ਡਿਗਰੀਆਂ ਕਰੀ ਬੈਠੇ ਨੇ, ਆ ਫਿਰਦੇ ਨੇ ਧੱਕੇ ਖਾਂਦੇ ਮਿੱਲਾਂ 'ਚ ਦਿਹਾੜੀ ਜੋਤਾ। ਹੋਰ ਦੱਸੋ ਜੀ ਅਸੀਂ
ਮਤਲਬ ਇਹ ਫਰੀ ਫਰੀ ਵਾਲੇ ਸਹੂਲਤਾਂ ਦੇ ਕੇ, ਲਾਲਚ ਦੇ ਕੇ ਤਾਂ ਵੋਟਾਂ ਲੈ ਜਾਂਦੇ ਆ।
ਵੋਟਾਂ ਲੈ ਜਾਂਦੇ ਨੇ, ਹਾਂ ਤੁਹਾਡਾ ਆਹ ਕਰਾਂਗੇ ਅਸੀਂ, ਦੋ ਹਜ਼ਾਰ ਪਾ ਦਾਂਗੇ ਮਹੀਨੇ ਦਾ, ਹਜ਼ਾਰ ਪਾਵਾਂਗੇ, ਕੋਈ ਕੁਛ ਨਹੀਂ ਕਰਦਾ।
ਤਿੰਨ ਸਾਲ ਰਹਿ ਗਏ ਇਹਨਾਂ ਦੇ, ਵੀ ਲੱਗਦਾ ਹਜ਼ਾਰ ਰੁਪਏ ਮਿਲੂਗਾ?
ਕੁਛ ਨਹੀਂ ਕਰਨਾ ਇਹਨਾਂ ਨੇ, ਕੁਛ ਨਹੀਂ ਕਰਨਾ ਹੈਗਾ। ਸਾਨੂੰ ਤਾਂ ਪਤਾ ਨਹੀਂ ਮਿਲ ਜੂ ਹਜ਼ਾਰ ਰੁਪਈਆ, ਕੋਈ ਨਹੀਂ
ਨਹੀਂ, ਜੇ ਮੰਨ ਲਓ ਜੇ ਮੰਨ ਲਓ ਹਜ਼ਾਰ ਰੁਪਏ ਮਿਲ ਗਿਆ, ਤੁਹਾਨੂੰ ਲੱਗਦਾ ਵੀ ਉਹਦੇ ਨਾਲ ਤੁਹਾਨੂੰ ਕੋਈ ਲੋੜਾਂ ਪੂਰੀਆਂ ਹੋ ਜਾਣਗੀਆਂ?
ਨਾ ਹੁੰਦੀ ਨਹੀਂ, ਸਾਡੀ ਲੋੜ ਪੂਰੀ ਨਹੀਂ ਹੁੰਦੀ। ਹਜ਼ਾਰ ਦਾ ਜੀ ਕੀ ਆਊਗਾ?
ਇੱਕ ਸੂਟ ਵੀ ਨਹੀਂ ਆਉਂਦਾ ਨਾ।
ਨਾ ਜੀ ਨਾ, ਸੂਟ ਵੀ ਨਹੀਂ ਆਉਂਦਾ, ਘਰ ਦੇ ਖਰਚੇ ਦਾ ਕੀ, ਰਸੋਈ ਦੇ ਤੁਰ ਜਾਣਗੇ। ਹਾਂਜੀ ਠੀਕ, ਧੰਨਵਾਦ ਜੀ।
ਠੀਕ ਹੈ, ਧੰਨਵਾਦ ਜੀ। ਤੁਹਾਡੇ ਨਾਲ ਗੱਲ ਹੋ ਗਈ ਸੀਗੀ। ਅ, ਅੰਕਲ ਜੀ, ਕੀ ਨਾਮ ਹੈ?
ਹਾਂਜੀ, ਮਿਹਰ ਸਿੰਘ।
ਮੇਹਰ ਸਿੰਘ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ?
ਪਾਰਟੀ ਤਾਂ ਕੋਈ ਵੀ ਪਸੰਦ ਨਹੀਂ, ਜਿਹੜਾ ਕੰਮ ਕਰੂ ਸਾਨੂੰ ਤਾਂ ਉਹ ਪਸੰਦ ਆ। ਜਿਵੇਂ ਆ ਗਏ, ਆ ਕੇ ਕਹਿ ਗਏ ਆਹ ਕਰਾਂਗੇ ਜੀ। ਹੁਣ ਜਿੰਨੇ ਜਵਾਨ ਆ ਨਸ਼ੇ 'ਚ ਨੇ ਫਸੇ ਵੇ, ਇੰਨਾ ਕੋਈ ਵੀ ਨਹੀਂ ਹੋ ਸਕਦਾ। ਇਹਨੂੰ ਗੌਰਮੈਂਟ ਕੋਈ ਵੀ ਨਹੀਂ ਚੰਗਾ ਸਮਝਦੇ।
ਇਹਦਾ ਹੱਲ ਕਿਵੇਂ ਇਹਦਾ ਹੱਲ ਕਿਵੇਂ ਹੋਊਗਾ ਫਿਰ?
ਮੋਦੀ ਮੋਦੀ ਨੂੰ ਹੋਣਾ ਚਾਹੀਦਾ,
ਤੁਹਾਡੇ ਕਹੇ
ਠੀਕ ਹੈ।
ਮੋਦੀ ਕਰੇ ਜੀ ਹੱਲ, ਦੁਨੀਆ ਦਾ ਉਹਦੇ ਹੀ ਆ ਸਾਰਾ ਕੁਛ ਹੈ।
ਨਹੀਂ, ਚਾਰਾਂ 'ਚ ਤੁਹਾਨੂੰ ਕੋਈ ਵੀ ਪਾਰਟੀ ਪਸੰਦ ਨਹੀਂ?
ਨਹੀਂ ਜੀ,
ਪਹਿਲਾਂ ਮਤਲਬ ਕਿਹਨੂੰ ਕਿਹਦੇ ਨਾਲ ਤੁਰਦੇ ਰਹੇ ਹੋ ਲੰਬੇ ਸਮੇਂ ਤੋਂ?
ਪਹਿਲਾਂ ਤਾਂ ਅਕਾਲੀਆਂ ਨਾਲ ਵੀ, ਕਾਂਗਰਸ ਨਾਲ ਵੀ।
ਉਹਨਾਂ ਨੇ ਕੁਝ ਕਰਿਆ ਪੰਜਾਬ 'ਚ?
ਹਾਂਜੀ,
ਉਹਨਾਂ ਨੇ ਕੁਝ ਕਰਿਆ?
ਜੇ ਉਹੀ ਆ ਗਈ ਗੱਲ ਤਾਂ ਜੀ, ਟਾਈਮ ਆਈ ਕਹਿ ਗਏ ਗਾਹਾਂ ਫਿਰ ਉਹਨਾਂ ਚੱਲ ਨਹੀਂ ਸਕਦੇ। ਕਿਸੇ ਨੇ ਕੋਈ ਨਹੀਂ ਕੁਛ ਨਹੀਂ ਦੇ ਰਿਹਾ। ਦੇਣਾ ਚਾਹੀਦਾ ਕੋਈ ਤਾਂ ਇੱਕ ਚੀਜ਼ ਤਾਂ ਦੇਣ ਪੱਕੀ।
ਧੰਨਵਾਦ ਜੀ। ਅ, ਫੌਜੀ ਫੌਜੀ ਸਾਹਿਬ, ਪਹਿਲਾਂ ਇਹ ਦੱਸੋ ਪਾਰਟੀ ਕਿਹੜੀ ਪਸੰਦ ਹੈ?
ਦਾ ਬਾਕੀ ਸਰ ਸੱਚ ਮੈਨੂੰ ਸਰ ਪਾਰਟੀ ਕੋਈ ਵੀ ਪਸੰਦ ਨਹੀਂ ਯਾਰ। ਮੈਂ ਤੁਹਾਨੂੰ ਸਰ ਦੱਸਦਾ ਵੀ ਇੱਕ ਤਾਂ ਅਸੀਂ ਸਲੂਟ ਘਾਟਾਂ, ਸਾਡੇ ਨਾਲ ਇੰਨੀ ਦੁਰਦਸ਼ਾ ਹੁੰਦੀ ਹੈ ਸਾਡੀ। ਸਾਡੇ ਨਾਲੀਆਂ ਦੇਖੋ, ਕੈਮਰਾ ਘੁਮਾਓ ਉੱਥੇ ਨੂੰ, ਸਾਡੀ ਇੰਨੀ ਆਪਦਾ ਇਹਨਾਂ ਨੇ ਪਿੰਡ ਸਾਰਾ ਕੁਝ ਸਾਫ਼ ਕਰ ਲਿਆ। ਚਾਹੇ ਅਕਾਲੀ ਆ ਜਾਣ, ਚਾਹੇ ਕਾਂਗਰਸ ਆ ਜਾਵੇ, ਚਾਹੇ bjp ਆ ਜਾਵੇ, ਕੁਛ ਵੀ ਆ ਜਾਵੇ, ਸਾਨੂੰ ਸਾਰੇ ਕੁਛ ਨਹੀਂ ਦੇ ਰਹੇ। ਬਾਕੀ ਸਾਡੇ ਜਵਾਕ ਸਰ ਨਸ਼ੇ 'ਚ ਧੁੰਨ ਹੋ ਗਏ। ਜਿਹੜਾ ਚਿੱਟਾ ਇਹ ਅਕਾਲੀਆਂ ਨੇ ਲਿਆਂਦਾ ਸਰ, ਮੈਂ ਸਰੇਆਮ ਕਹਿ ਰਿਹਾ, ਇਹ ਅਕਾਲੀਆਂ ਨੇ ਚਿੱਟਾ ਲਿਆਂਦਾ। ਤੇ ਇਹਦੇ ਨਾਲ ਤਾਂ ਡੋਡੇ ਬੀਜ ਤੋਂ ਡੋਡੇ ਬੀਜ ਬੰਦਾ ਖਾਊਗਾ ਤੇ ਕੰਮ ਤਾਂ ਕਰਦਾ, ਨਾ ਕਿਸੇ ਨਾਲ ਲੜਦਾ, ਨਾ ਕਿਸੇ ਨਾਲ ਲੁੱਟਾਂ ਖੋਹਾ ਕਰਦਾ, ਕੁਛ ਨਹੀਂ ਕਰਦਾ।
ਉਹ ਕਹਿੰਦੇ ਵੀ ਕੰਮ ਹੀ ਸਾਰੇ ਪੰਜਾਬ 'ਚ ਅਸੀਂ ਕੀਤੇ ਨੇ, akalidal ਤੇ ਕਾਂਗਰਸ ਵਾਲੇ ਕਹਿੰਦੇ।
ਨਾ ਜੀ ਨਾ, ਸਭ ਇਹਨਾਂ ਨੇ ਤਾਂ ਬਰਬਾਦ ਕੀਤੇ ਨੇ ਅਕਾਲੀਆਂ ਨੇ ਔਰ ਕਾਂਗਰਸ ਨੇ, ਇਹਨਾਂ ਤਾਂ ਬਰਬਾਦ ਕੀਤੇ ਨੇ। ਆ ਹੁਣ ਚਿੱਟਾ ਇਹ ਕਹਿੰਦੇ ਵੀ ਅਸੀਂ ਬੰਦ ਕਰ ਦਾਂਗੇ, ਚਿੱਟਾ ਉੱਕਣੇ ਫੇਰ ਵਿਕ ਰਿਹਾ, ਨਹੀਂ ਬੰਦ ਹੋਇਆ ਜੀ।
ਨਹੀਂ ਬੰਦ ਹੋਇਆ ਇਸ ਇਸ
ਦੇਖੋ ਤੁਸੀਂ ਸਰੇਆਮ ਚਿੱਟਾ ਜਿੱਥੋਂ ਮਰਜ਼ੀ ਲੈ ਲਓ।
ਤੁਹਾਡੇ ਪਿੰਡ 'ਚ ਪ੍ਰਭਾਵ ਹੈਗਾ ਚਿੱਟੇ ਦਾ?
ਸਾਡੇ ਪਿੰਡ 'ਚ ਬਹੁਤ ਪ੍ਰਭਾਵ ਹੈ ਜੀ, ਬਹੁਤ ਜ਼ਿਆਦਾ ਜੀ।
ਜਿੰਨਾ ਸਾਡੇ ਪਿੰਡ 'ਚ ਇੰਨਾ।
ਹਾਂਜੀ।
Sukhbirbadal ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ, ਕਹਿੰਦੇ ਵੀ ਪੰਜਾਬ ਬਚਾ ਰਿਹਾ ਸੀ।
ਨਾ ਜੀ ਨਾ, Sukhbir ਬਾਦਲ ਤਾਂ ਖੁਦ ਉਹਦਾ ਸਾਲਾ ਦਾ ਖੁਦ ਵੇਚ ਰਿਹਾ।
ਨਹੀਂ, ਮਤਲਬ ਉਹ ਫਿਰ ਪੰਜਾਬ ਬਚਾਉਂਦੇ ਉਹਨਾਂ ਨੂੰ ਲੋੜ ਕੀ ਪੈ ਗਈ akalidal ਨੂੰ?
ਉਹਨਾਂ ਨੂੰ ਕਾਹਦੀ ਲੋੜ ਪੈ ਗਈ? ਉਹਨਾਂ ਨੂੰ ਤਾਂ ਬਸ ਆਪਦੀ ਤਾਜ ਕੁਰਸੀ ਦੀ ਲੋੜ ਪਈ ਵੀ ਹੈ ਜੀ। ਮੈਂ ਤਾਂ ਸਿੱਧੀ ਗੱਲ ਕਹਿਣਾ, ਚਾਹੇ ਮੈਨੂੰ ਕੱਲ੍ਹ ਨੂੰ ਕੋਈ ਗੋਲੀ ਮਾਰ ਦੇਵੇ।
ਨਹੀਂ, ਉਹ ਨਹੀਂ, ਹਰੇਕ ਬੰਦੇ ਦੇ ਵਿਚਾਰ ਨੇ ਆਪਣੇ, ਬੋਲਣਾ ਚਾਹੀਦਾ ਜੀ, ਜੋ ਜੋ ਵੀ ਤੁਹਾਡੇ ਮਨ ਦੀ ਗੱਲ ਹੈ।
ਹਾਂ ਦੇਖੋ ਸਰ, ਫੀਮ ਭੁੱਕੀ ਹੈ, ਇਹ ਕੋਈ ਨਸ਼ਾ ਨਹੀਂ ਹੈਗਾ, ਇਹ ਕੰਮ ਕਰਨ ਵਾਸਤੇ ਹੈ।
ਆਮ ਆਦਮੀ ਪਾਰਟੀ ਦੇ ਐਮਐਲਏ ਨੇ ਵੀ ਮੰਗ ਚੁੱਕੀ ਸੀ ਹੁਣ ਵਿਧਾਨ ਸਭਾ ਦੇ ਵਿੱਚ। ਤੁਹਾਨੂੰ ਲੱਗਦਾ ਵੀ ਫਿਰ ਖੇਤੀ ਕਰਾ ਕਿਉਂ ਨਹੀਂ ਰਹੇ ਪੰਜਾਬ 'ਚ?
ਕਰਨ ਕਰਨੀ ਚਾਹੀਦੀ ਹੈ ਜੀ, ਹੋਣੀ ਚਾਹੀਦੀ ਹੈ। ਜਿਹੜਾ ਚਿੱਟੇ ਨਾਲ ਟੀਕਾ ਸਰਿੰਜ ਵਿੱਚੇ ਲੱਗੀ ਵੀ ਬੰਦੇ ਮਰਦੇ ਨੇ, ਉਹ ਤਾਂ ਨਹੀਂ ਮਰਨਗੇ,
ਬਿਲਕੁਲ।
ਉਹ ਤਾਂ ਨਹੀਂ ਮਰਨਗੇ ਬੱਚੇ ਤੇ ਬੰਦੇ ਜਿਉਂਦਾ ਤਾਂ ਰਹੂਗਾ। ਹੁਣ ਅਸੀਂ ਫੌਜ 'ਚ ਆ, ਹੁਣ ਸਾਡਾ ਸਾਰਾ ਮਹੱਲਾ ਫੌਜੀਆਂ ਦਾ, ਅਸੀਂ ਇੱਥੇ ਪੈਂਤੀ ਫੌਜੀ ਆ। ਆ ਸਾਡੇ ਗੰਦ ਦੇਖ ਲਓ ਕਿੰਨਾ ਪਿਆ ਪਿਆ, ਇੰਨਾ ਗੰਦ ਕਿਤੇ ਨਹੀਂ ਹੈਗਾ।
ਉੱਪਰ ਲੀਡਰ ਨੇ ਜਿਹੜੇ ਉਹ ਆਪਸ ਦੇ ਵਿੱਚ ਕੋਈ ਇੱਧਰ ਜਾ ਰਹੇ ਨੇ, ਕੋਈ ਇੱਧਰ ਜਾ ਰਹੇ ਨੇ, ਮਤਲਬ ਪਾਰਟੀਆਂ ਬਦਲਦੇ ਰਹਿੰਦੇ ਨੇ, ਪਿੰਡਾਂ 'ਚ ਲੋਕਾਂ ਨੂੰ ਲੜਾ ਦਿੰਦੇ ਨੇ, ਤੁਸੀਂ ਮੰਨਦੇ ਹੋ?
ਉਹ ਸਰ ਜੀ ਇੱਕ ਵਾਰ ਇੱਕ ਵਾਰੀ ਸਰ ਜੀ ਤੁਸੀਂ ਮੇਰੇ ਨਾਲ ਚੱਲੋ ਨਾ ਮਾੜੇ ਜਿਹੇ ਸਾਡੇ ਨਾਲੀਆਂ ਦੀ।
ਦੇਖਾਂਗੇ, ਜ਼ਰੂਰ ਦੇਖਾਂਗੇ, ਮੈਂ ਪ੍ਰੋਗਰਾਮ ਤੋਂ ਬਾਅਦ ਉਹ ਵੀ ਅਲੱਗ ਤੁਹਾਡਾ ਰਿਕਾਰਡ ਕਰਾਂਗੇ।
ਹਾਂਜੀ
ਮੈਂ ਉਹੀ ਸਵਾਲ ਕਰ ਰਿਹਾ ਵੀ ਉੱਪਰ ਲੀਡਰ ਪਾਰਟੀਆਂ ਬਦਲਦੇ ਨੇ ਇੱਕ ਦੂਜੇ ਨਾਲ, ਕਦੇ ਉੱਧਰ ਚਲੇ ਗਏ ਉੱਧਰ, ਪਿੰਡਾਂ 'ਚ ਲੜਾ ਦਿੰਦੇ ਨੇ।
ਇਹਦਾ ਸਰ ਪਤਾ ਕੀ ਆ, ਦਲ ਬਦਲੂ ਨੇ, ਇਹਦਾ ਦਲ ਬਦਲੂ ਨੇ। ਇਹਨਾਂ ਨੇ ਦੇਖਿਆ ਵੀ ਹੁਣ ਮੋਦੀ ਸਾਰਿਆਂ ਨੂੰ ਫਸਾਈ ਜਾਂਦਾ, ਮੋਦੀ ਹਰ ਇੱਕ ਨੂੰ ਠੋਕੀ ਜਾਂਦਾ, ਚਾਹੇ ਉਹ ਗਲਤ ਹੈ ਚਾਹੇ ਸਹੀ ਹੈ, ਉਹਨੂੰ ਜੇਲ੍ਹ 'ਚ ਬੰਦ ਕਰੀ ਜਾਂਦਾ। ਤੇ ਅਸੀਂ ਉਹ ਲੋਕ ਨਹੀਂ ਹੈਗੇ, ਅਸੀਂ ਆਪਦਾ ਮਿਹਨਤ ਕਰਨ ਵਾਲੇ ਬੰਦੇ ਆ। ਬਾਕੀ ਇਹ ਲੋਕਾਂ ਨੂੰ।
ਪਿੰਡ 'ਚ ਪਾਰਟੀ ਬਾਜੀ ਹੈ, ਪਿੰਡ 'ਚ ਵੀ ਫਿਰ ਪਾਰਟੀ ਬਾਜੀ
ਹਾਂਜੀ, ਪਿੰਡ 'ਚ ਵੀ ਇਹੀ ਕੰਮ ਚੱਲਦਾ ਜੀ, ਪਿੰਡਾਂ 'ਚ ਵੀ ਇਹੀ ਕੰਮ ਚੱਲਦਾ। ਅਸੀਂ ਸਰ ਚੱਕਰ ਪਤਾ ਕੀ ਹੈ, ਇੱਥੇ ਲੋਕ ਲੁਕ ਜਾਂਦੇ ਨੇ, ਭੱਜ ਜਾਂਦੇ ਨੇ, ਪਰੇ ਨੂੰ ਹੋ ਜਾਂਦੇ ਨੇ ਵੀ ਅਸੀਂ ਜੋ ਕਿਉਂ ਮੀਡੀਆ ਦੇ ਮੂਹਰੇ ਆਈਏ। ਮੈਂ ਤਾਂ ਸਰੇਆਮ ਬੈਠਾ ਮੀਡੀਆ ਦੇ ਮੂਹਰੇ।
ਅਜੇ ਬੋਲੋਗੇ ਤਾਂ ਹੀ ਹੱਲ ਹੋਊਗਾ ਕੋਈ।
ਹਾਂਜੀ ਹਾਂ, ਆਹ ਦੇਖੋ ਹੁਣ ਸਾਡੀਆਂ ਨਾਲੀਆਂ 'ਚ ਕੋਈ ਜਵਾਕ ਗਿਰ ਜਾਵੇ, ਮੈਂ ਨਹੀਂ ਕਹਿੰਦਾ ਵੀ ਕੋਈ ਜਵਾਕ ਬਚ ਜਾਊਗਾ ਨਾਲੀਆਂ 'ਚ। ਇਹ ਇੰਨੀਆਂ ਇੰਨੀਆਂ ਡੂੰਘੀਆਂ ਨੇ ਜੀ, ਮੇਰੇ ਲੱਕ ਜਿੰਨੀਆਂ ਡੂੰਘੀਆਂ।
ਫਿਰ ਵਿਕਾਸ ਹੋਇਆ ਕਿੱਥੇ ਹੈ?
ਵਿਕਾਸ ਸਾਨੂੰ ਕੀ ਪਤਾ ਇਹ ਇਹਨਾਂ ਦੇ ਢਿੱਡਾਂ 'ਚ ਹੋਇਆ, ਮੰਤਰੀਆਂ ਦੇ 'ਚ, ਜਾਂ ਜਿਹੜੇ ਵੋਟਾਂ ਪਾਉਂਦੇ ਨੇ ਉਹਨਾਂ ਨੂੰ ਪਤਾ। ਇਹਨਾਂ ਨੂੰ ਪੁੱਛੋ ਤੁਸੀਂ ਜਿਹੜੇ ਵੋਟਾਂ ਪਾਉਂਦੇ ਨੇ, ਜਦੋਂ ਕਹਿੰਦੇ ਨੇ ਜੀ ਅਸੀਂ ਤਾਂ ਜੀ ਅਕਾਲੀ ਹਾਂ।
ਤੁਹਾਡੇ ਇੱਧਰ ਸਾਧੂ ਸਿੰਘ ਧਰਮਸੋਤ ਸੀ ਪਹਿਲਾਂ ਨਾ,
ਉਹ ਤਾਂ ਗੰਦਾ ਆਦਮੀ ਸਾਡਾ ਵਜ਼ੀਫਾ ਵੀ ਜਵਾਕਾਂ ਦਾ ਖਾ ਗਿਆ।
ਉਹੀ ਸਵਾਲ ਕਰਨਾ ਸੀ ਮੈਂ, ਬੱਚਿਆਂ ਦੀ ਫਿਰ ਭਵਿੱਖ ਖਰਾਬ ਕਰਤਾ ਤੇ ਫਿਰ ਕਾਰਵਾਈ ਉਸ ਮਾਮਲੇ 'ਚ ਵੀ ਹੋਣੀ ਚਾਹੀਦੀ ਹੈ, ਮੰਨਦੇ ਹੋ?
ਹੋਣੀ ਚਾਹੀਦੀ ਹੈ, ਜ਼ਰੂਰ ਹੋਣੀ ਚਾਹੀਦੀ ਹੈ। ਉਹ ਤਾਂ ਹਰਾਮਜ਼ਾਦਾ ਸਾਡਾ ਜਵਾਕਾਂ ਦਾ ਵਜ਼ੀਫਾ ਵੀ ਖਾ ਗਿਆ।
ਬੱਚੇ ਫਿਰ ਹੁਣ ਬੇਰੁਜ਼ਗਾਰ।
ਬੱਚੇ ਬੇਰੁਜ਼ਗਾਰ ਨੇ ਜੀ। ਹੁਣ ਦੱਸੋ ਅਸੀਂ ਕੀ ਕਰੀਏ? ਇਹ ਪੰਜ ਕਿਲੋ ਕਣਕ ਦਿੰਦੇ ਨੇ, ਪੰਦਰਾਂ ਕਿਲੋ ਮਹੀਨੇ ਦੀ।
ਜੀ ਜੀ।
ਪੰਦਰਾਂ ਕਿਲੋ ਨਾਲ ਤੁਸੀਂ ਐਂ ਦੱਸੋ, ਇੱਕ ਬੱਚਾ ਪੰਜ ਕਿਲੋ ਕਣਕ ਨਾਲ ਮਹੀਨਾ ਕੱਢ ਲੂਗਾ?
ਇਹ ਸਾਲਿਆਂ ਨੇ ਬੇਵਕੂਫ ਬਣਾਇਆ ਪਿਆ ਸਾਨੂੰ ਦੁਨੀਆ ਨੇ, ਇਹਨਾਂ ਨੇ, ਮੰਤਰੀਆਂ ਨੇ।
ਮਤਲਬ ਲੀਡਰ ਨੇ ਜਿਹੜੇ ਉਹ ਲੋਕਾਂ ਨੂੰ ਜਾਂ ਫਰੀ ਵਾਲੇ ਚਾਂਸ ਦੇ ਕੇ ਵੋਟਾਂ ਲੈ ਜਾਂਦੇ ਨੇ।
ਲੋਕਾਂ ਨੂੰ ਇਹ ਖਾ ਰਹੇ ਨੇ, ਲੁੱਟ ਲੁੱਟ ਕੇ ਖਾ ਰਹੇ ਨੇ। ਇਹ ਜਿਹੇ ਸਾਡੇ ਅਨਪੜ੍ਹ ਲੋਕ ਨੇ, ਸਾਡੀਆਂ ਤੀਵੀਆਂ ਅਨਪੜ੍ਹ ਨੇ ਜੀ, ਜਿਹੜੀਆਂ ਇੱਕ ਦੂਜੇ ਦੇ ਮਗਰ ਲੱਗ ਜਾਂਦੀਆਂ ਨੇ। ਇਹ ਐ ਨਹੀਂ ਦੇਖਦੇ ਵੀ ਸਾਨੂੰ ਫਰੀ ਦਾ ਰਾਸ਼ਨ ਨਹੀਂ ਚਾਹੀਦਾ, ਸਾਡੇ ਬੱਚਿਆਂ ਨੂੰ ਨੌਕਰੀ ਚਾਹੀਦੀ ਹੈ।
ਹੁਣ ਇਹ ਗੱਲ ਕਹੀ ਇਹਨਾਂ ਨੇ ਹੁਣ।
ਹਾਂਜੀ, ਸਾਨੂੰ ਰਾਸ਼ਨ ਨਹੀਂ ਫਰੀ ਦਾ ਚਾਹੀਦਾ, ਸਾਡੇ ਬੱਚਿਆਂ ਨੂੰ ਨੌਕਰੀ ਚਾਹੀਦੀ ਹੈ। ਅਸੀਂ ਗਰੀਬ ਆਦਮੀ ਆ, ਸਾਡੇ ਕੋਲ ਜ਼ਮੀਨ ਜਾਇਦਾਦ ਕੁਛ ਨਹੀਂ ਹੈਗਾ। ਜੇ ਤਾਂ ਸਾਡੇ ਕੋਲ ਕੋਈ ਜ਼ਮੀਨ ਜਾਇਦਾਦ ਹੋਵੇ, ਅਸੀਂ ਚੱਲ ਮੰਨਿਆ ਵੀ ਇਹ ਸਾਡੇ ਉਹ ਹੋ ਜੂਗੀ। ਹੁਣ ਸਾਡੇ ਪਿੰਡ ਦੇ ਜ਼ਿਮੀਂਦਾਰ ਨੇ, ਸਾਨੂੰ ਕਹਿੰਦੇ ਨੇ, ਪਤਾ ਕਹਿੰਦੇ ਨੇ, ਅਸੀਂ ਤਾਂ ਲੂਣ ਲੂਣ ਲੈਣਾ, ਬਾਕੀ ਅਸੀਂ ਕੀ ਲੈਣਾ ਦੱਸੋ? ਅਸੀਂ ਕੀ ਕਰੀਏ ਬਾਕੀ, ਅਸੀਂ ਕੀ ਕਰਾਂਗੇ ਗਰੀਬ ਆਦਮੀ? ਸਾਡੀ ਮਜਬੂਰੀ ਬਹੁਤ ਹੈ ਜੀ।
ਧੰਨਵਾਦ ਜੀ।
ਧੰਨਵਾਦ ਸਰ।
ਕੀ ਨਾਮ ਹੈ ਤੁਹਾਡਾ?
ਜੋਗਿੰਦਰ ਸਿੰਘ ਹੈ ਜੀ। ਜੋਗਿੰਦਰ ਸਿੰਘ ਹੈ ਜੀ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ?
ਸਰ ਗੱਲ ਪਤਾ ਕੀ ਆ, ਸਤੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਨਾ? ਸ਼ਾਇਦ ਇਹਨਾਂ ਨੂੰ ਨਾ ਵੀ ਪਤਾ ਹੋਵੇ ਵੀ ਸਤੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਨਾ? ਤੇ ਅੱਜ ਤੱਕ ਮਤਲਬ ਕੋਈ ਵੀ ਸਰਕਾਰ ਵਧੀਆ ਨਹੀਂ ਆਈ। ਮੈਂ ਤਾਂ ਜਾਣੀ ਕਿਸੇ ਵੀ ਸਰਕਾਰ ਨੂੰ ਵਧੀਆ ਨਹੀਂ ਕਹਿੰਦਾ ਹੈਗਾ ਜੀ।
ਨਵੀਂ ਤੇ ਭਰੋਸਾ ਵੀ ਨਹੀਂ ਹੈਗਾ।
ਨਾ ਨਵੀਂ ਤੇ ਵੀ ਹੁਣ ਕਿਵੇਂ ਕਰਦੇ, ਜਿਹੜੇ ਹਿਸਾਬ ਨਾਲ ਉਹਨਾਂ ਨੇ ਦ੍ਰਿੜ ਇਰਾਦੇ ਨਾਲ ਮਤਲਬ ਜੋ ਵਾਅਦੇ ਕਰੇ ਸੀਗੇ, ਹਨਾ, ਉਹਨਾਂ ਤੇ ਪੂਰਾ ਉਤਰਦੇ ਤਾਂ ਸਾਰੀ ਪਬਲਿਕ ਨਾਲ ਸੀ ਉਹਨਾਂ ਦੇ ਅੱਗੇ ਬਾਰੇ ਵੀ। ਕਹਿਣ ਦਾ ਮਤਲਬ ਇਹ ਹੈ ਵੀ ਵਾਅਦੇ ਕੁਛ,
ਸਮੱਸਿਆ ਸਮੱਸਿਆ ਕੀ ਹੈ ਤੁਹਾਡੀ, ਉਹ ਦੱਸੋ।
ਸਮੱਸਿਆ ਤਾਂ ਇਹ ਹੈ ਜੀ ਵੀ ਦੇਖੋ, ਵਾਅਦੇ ਕਰਨ ਟਾਈਮ ਕੁਛ ਹੋਰ ਗੱਲਾਂ ਹੁੰਦੀਆਂ ਨੇ, ਵੋਟਾਂ ਲੈਣ ਟਾਈਮ, ਤੇ ਬਾਅਦ ਦੇ ਵਿੱਚ ਵੀ ਉਹਦੇ ਤੇ ਬਿਲਕੁਲ ਵੀ ਨਹੀਂ ਉਹ ਨਿਰਭਰ ਰਹਿੰਦੇ। ਹਾਂਜੀ।
ਤਾਂ ਲੀਡਰਾਂ ਤੇ ਭਰੋਸਾ ਨਹੀਂ ਰਿਹਾ ਲੋਕਾਂ ਨੂੰ ਅੱਜ ਕੱਲ੍ਹ, ਪਾਰਟੀਆਂ ਬਦਲੀ ਜਾਂਦੇ ਰਹਿਣਾ। ਲੋਕ ਪਹਿਲਾਂ ਵੋਟ ਪਾਰਟੀ ਦੇਖ ਕੇ ਪਾਉਂਦੇ ਨੇ ਵੀ ਅਸੀਂ ਉਹਦੇ ਉਮੀਦਵਾਰ ਨੂੰ ਵੋਟ ਪਾਉਣੀ ਹੈ, ਬਾਅਦ 'ਚੋਂ ਪਾਰਟੀ ਬਦਲ ਜਾਂਦੇ ਨੇ, ਫਿਰ ਤੁਸੀਂ ਯਕੀਨ ਕਿਵੇਂ ਕਰੋਗੇ?
ਨਹੀਂ ਸਰ, ਇਹਨਾਂ ਦਾ ਸਟੈਂਡ ਅਸੀਂ ਤਾਂ ਮੰਨਦੇ ਨਹੀਂ ਹੈਗੇ ਵੀ ਕੋਈ ਸਟੈਂਡ ਹੈਗਾ ਨਾ ਜੀ, ਕਿਸੇ ਦਾ ਵੀ ਨਹੀਂ, ਜਿਹੜੇ ਹੁਣ ਤੱਕ ਆਏ ਨੇ ਮਤਲਬ ਜਦ ਤੋਂ ਦੇਸ਼ ਆਜ਼ਾਦ ਹੋਇਆ। ਹਾਂਜੀ, ਇਹਨਾਂ ਤੇ ਬਿਲਕੁਲ ਭਰੋਸਾ ਨਹੀਂ ਵੀ ਹੋ ਸਕਦਾ ਕੋਈ ਨਵਾਂ ਜੰਪਲ ਇਹੋ ਜਿਹਾ ਗੁਰੂ ਮਹਾਰਾਜ ਵੱਲੋਂ ਜੰਪਲ ਭੇਜਿਆ ਜਾਵੇ ਵੀ ਹੋ ਸਕਦਾ ਦੁਨੀਆ ਦਾ ਸੁਧਾਰ ਕਰ।
ਮਤਲਬ ਉਹੀ ਤੁਸੀਂ ਗੱਲ ਕਹਿ ਰਹੇ ਹੋ ਵੀ ਨਵੇਂ ਤੇ ਭਰੋਸਾ ਵੀ ਨਹੀਂ, ਫਿਰ ਆਪਸ਼ਨ ਤਾਂ ਲੋਕਾਂ ਕੋਲ ਹੈ ਨਹੀਂ ਅੱਗੇ ਕੋਈ ਵੀ ਆ ਨਵੀਂ ਵੀ ਦੇਖ ਲਈ, ਫਿਰ ਆਪਸ਼ਨ ਕੀ ਹੈ ਤੁਹਾਡੇ ਕੋਲ?
ਨਹੀਂ, ਆਪਸ਼ਨ ਤਾਂ ਇਹ ਹੈ ਜੀ ਵੀ ਅਗਲੀ ਵਾਰੀ ਇਹ ਜਿਵੇਂ ਸਰਪੰਚ ਵੀ ਬਦਲਦੇ ਪਿੰਡ 'ਚ ਵਧੀਆ ਰਹਿੰਦੇ ਹੁੰਦੇ ਨੇ ਜੀ, ਤੇ ਜਿਹੜੇ ਲੀਡਰ ਨੇ ਇਹ ਵੀ ਬਦਲਦੇ ਵਧੀਆ ਰਹਿੰਦੇ ਹੁੰਦੇ ਨੇ ਜੀ। ਹਾਂਜੀ।
ਉੱਪਰ ਬਦਲਾਅ ਹੋਣਾ ਚਾਹੀਦਾ ਉੱਪਰ ਆਪਣਾ ਨਰਿੰਦਰ ਮੋਦੀ ਦਾ,
ਨਰਿੰਦਰ ਮੋਦੀ ਤਾਂ ਬਿਲਕੁਲ ਹੀ ਗਲਤ ਹੈ ਜੀ, ਉਹਦੇ ਬਾਰੇ ਤਾਂ ਬਿਲਕੁਲ ਨਹੀਂ ਸਾਡਾ ਸੁਜੈਸਟ ਹੈਗਾ ਵੀ ਇਹਨੂੰ ਵੋਟਾਂ ਪਾ ਦਈਏ।
ਡਾਕਟਰ ਮਨਮੋਹਨ ਸਿੰਘ।
ਡਾਕਟਰ ਮਨਮੋਹਨ ਸਿੰਘ ਦਾ ਦੇਖੋ ਪੀ ਐਚ ਡੀ ਕਰੀ ਹੋਈ ਤੀ ਉਹਨੇ, ਪਰ ਉਹ ਗੁਲਾਮ ਸੀ ਸੋਨੀਆ ਗਾਂਧੀ ਦਾ। ਉਹ ਸੋਨੀਆ ਗਾਂਧੀ ਦੇ ਗੁਲਾਮ ਹੋਣ ਦੇ ਨਾਤੇ ਜਿੱਥੇ ਉਹ ਕਹਿੰਦੀ ਸੀ ਵੀ ਇੱਥੇ ਬਾਥਰੂਮ ਕਰਨਾ ਤਾਂ ਉੱਥੇ ਹੀ ਬਾਥਰੂਮ ਕਰਦਾ ਸੀਗਾ ਉਹ। ਪਰ ਜੇ ਆਪਣਾ ਦਿਮਾਗ ਚਲਾਉਂਦਾ ਉਹ ਪ੍ਰੈਜ਼ੈਂਟਲੀ, ਤਾਂ ਹੋ ਸਕਦਾ ਵੀ ਦੇਸ਼ ਦੇ ਵਿੱਚ ਕੁਝ ਸਕਸੈਸਫੁਲ ਹੋ ਸਕਦਾ ਸੀ। ਹਾਂ,
ਤੁਹਾਡੇ ਸਿੱਧੂ ਵੀ ਇੱਧਰ ਕਾਫੀ ਜ਼ੋਰ ਅਜਮਾਇਸ਼ ਕਰ ਰਹੇ ਸੀਗੇ, navjotsidhu ਠੀਕ ਨੇ?
ਨਹੀਂ, navjotsidhu ਗੱਲਾਂ ਵਾਲਾ ਹੀ ਆ ਜੀ ਉਹ ਤਾਂ। ਹਾਂ, ਸੱਚ ਹੈ ਇਹ। ਹਾਂ, ਉਹ ਗੱਲਾਂ ਵੱਧ ਮਾਰਦਾ
ਉਹ ਕਹਿੰਦੇ ਜਿੱਤੂਗਾ ਪੰਜਾਬ।
ਨਵਜੋਤ ਸਿੰਘ ਸਿੱਧੂ। ਹਾਂ, ਇੱਕ ਵਾਰੀ ਉਹ ਇਲੈਕਸ਼ਨ ਦਾ ਰਿਕਾਰਡ ਜ਼ਰੂਰ ਤੋੜ ਗਿਆ, ਪਰ ਹੁਣ ਤਾਂ ਸੁਪਨਾ ਵੀ ਨਾ ਲਵੇ ਇਹ ਚੀਜ਼ ਦਾ।
ਉਹ ਕਹਿੰਦੇ ਵੀ ਪੰਜਾਬ ਜਿੱਤਣਾ ਚਾਹੀਦਾ, ਫਿਰ ਜਿੱਤੂਗਾ ਕਿਵੇਂ ਗੱਲਾਂ ਨਾਲ?
ਹਾਂ, ਉਹ ਗੱਲਾਂ ਨਾਲ ਜਿੱਤਣ ਵਾਲੇ ਨੇ, ਗੱਲਾਂ ਨਾਲ ਤਾਂ ਜਿੱਤ ਕੇ ਹੁਣ ਤੱਕ ਵੀ ਰਾਜ ਕਰਦੇ ਆਏ ਨੇ ਇਹ ਕੁਰਸੀ ਲਈ, ਮਤਲਬ ਹੁਣ ਤੱਕ ਗੱਲਾਂ ਨਾਲ ਹੀ ਰਾਜ ਕਰਦੇ ਆਏ ਨੇ। ਜਿਵੇਂ ਅੰਗਰੇਜ਼ਾਂ ਦਾ ਰੂਲ ਸੀਗਾ ਜੀ, ਡਿਵਾਈਡ ਐਂਡ ਰੂਲ, ਪਾੜੋ ਤੇ ਰਾਜ ਕਰੋ, ਹਨਾ। ਹੁਣ ਤੱਕ ਇਹਨਾਂ ਦੀ ਵੀ ਨੀਤੀ ਇਹੀ ਰਹੀ ਆ, ਅਕਾਲੀ ਤੇ congress ਦੇ ਵਿੱਚ ਆਪਸ ਵਿੱਚ ਟਕਰਾਓ। ਮਤਲਬ ਅੱਜ ਜਿਵੇਂ ਅਕਾਲੀ ਸੀਗੇ ਕਿਸੇ ਟਾਈਮ, ਹਨਾ ਜੀ, ਤਾਂ congress ਉਹਨਾਂ ਦੇ ਰਾਜ ਦੇ ਵਿੱਚ ਗੁੰਡਾਗਰਦੀ ਕਰਦੀ ਰਹੀ ਬਦਨਾਮ ਕਰਨ ਦੇ ਵਾਸਤੇ ਵੀ ਇਹ ਕਿਸੇ ਨਾ ਕਿਸੇ ਤਰ੍ਹਾਂ ਇਹ ਸਰਕਾਰ ਗਿਰ ਜਾਵੇ। ਇਹੀ ਕੰਮ ਹੋਣਾ ਹੁਣ ਜੀ। ਜਿਵੇਂ ਚਲੋ ਮਾਨ ਸਾਹਿਬ ਆਏ ਨੇ, ਆਪਾਂ ਮਾਨ ਸਾਹਿਬ ਦਾ ਸਤਿਕਾਰ ਕਰਦੇ ਹਾਂ ਅੱਜ ਵੀ, ਚਲੋ ਮੌਕੇ ਦੇ ਉਹ ਨੇ ਉਹ, ਠੀਕ ਹੈ ਜੀ, ਅਫਸਰ ਨੇ, ਮਤਲਬ ਆਪਣੇ ਮੁੱਖ ਮੰਤਰੀ ਨੇ, ਪਰ ਆਪਾਂ ਉਹਨਾਂ ਦਾ ਸਤਿਕਾਰ ਜ਼ਰੂਰ ਕਰਦੇ ਹਾਂ ਵੀ ਚਲੋ ਕੁਛ ਨਾ ਕੁਛ ਹੱਦ ਤੱਕ ਉਹਨਾਂ ਨੇ ਅਫਸਰਸ਼ਾਹੀ ਦੇ ਵਿੱਚ ਥੋੜ੍ਹੀ ਠੱਲਰ ਜ਼ਰੂਰ ਪਾਈ ਆ। ਉਹ ਕੀ ਵੀ ਰਿਸ਼ਵਤਖੋਰੀ ਜ਼ਰੂਰ ਥੋੜ੍ਹੀ ਜਿਹੀ ਕੰਟਰੋਲ ਉਹਦੇ 'ਚ ਹੋ ਗਈ। ਹਾਂ ਜੀ।
ਤੇ Sukhbirbadal ਨੂੰ ਕਿਵੇਂ ਦੇਖਦੇ ਹੋ? akalidal ਦਾ ਕਿੰਨਾ ਕੁ ਪ੍ਰਭਾਵ ਹੈ ਪਿੰਡ 'ਚ ਤੁਹਾਡੇ?
ਸਾਡੇ ਨਹੀਂ ਹੈਗੇ, ਨਹੀਂ
ਬਣੂ ਕੁਛ ਉਹਨਾਂ ਦਾ?
ਨਹੀਂ, ਮੁਸ਼ਕਲ ਆ ਜੀ।
ਸੁਖਬੀਰ ਕਹਿੰਦਾ ਵੀ ਪੰਜਾਬ ਬਚਾਓ ਯਾਤਰਾ ਸ਼ੁਰੂ ਕਰੀ ਹੋਈ ਹੈ।
ਦੇਖੋ ਜੀ, ਹਾਂ, ਨਹੀਂ ਨਹੀਂ, ਐਂ ਯਾਤਰਾ ਦਾ ਦੇਖੋ ਜੀ, ਰਥ ਯਾਤਰਾ ਪਹਿਲਾਂ ਵੀ ਹੋਰ ਬਹੁਤ ਲੀਡਰਾਂ ਸ਼ੀਡਰਾਂ ਨੇ ਕਰੀ ਆ, ਹੈ ਨਾ ਜੀ, ਪਰ ਇੱਕ ਰਥ ਯਾਤਰਾ ਕਰਨ ਨਾਲ ਨਹੀਂ, ਜਿੰਨਾ ਚਿਰ ਤੱਕ ਆਪਾਂ ਨੇ ਮਨੋਂ ਨਹੀਂ ਕਰਦੇ ਕੋਈ ਕਿਸੇ ਦਾ ਕੋਈ ਮਸਲਾ ਹੱਲ ਜਾਂ ਕੋਈ ਭਲਾਈ ਦਾ ਕੰਮ, ਹੈ ਨਾ ਜੀ, ਸੋਸ਼ਲ ਵਰਕਰ ਨਹੀਂ ਬਣ ਕੇ ਮਤਲਬ ਇਹ ਆਮ ਪਬਲਿਕ ਦੇ ਵਿੱਚ ਆਪਾਂ ਘੁੰਮਦੇ, ਹੈ ਨਾ ਜੀ। ਹਾਂ, ਸੋਸ਼ਲ ਵਰਕਰ ਬਣਨਾ ਜ਼ਰੂਰੀ ਆ।
ਧੰਨਵਾਦ ਜੀ।
ਹਾਂਜੀ।
ਅ, ਕੀ ਨਾਮ ਹੈ ਜੀ?
ਬਲਜੀਤ ਸਿੰਘ ਜੀ।
ਕਿਹੜੀ ਪਾਰਟੀ ਪਸੰਦ ਹੈ, ਇੱਕ ਦੱਸਿਓ।
ਕੋਈ ਪਾਰਟੀ ਪਸੰਦ ਨਹੀਂ।
ਉਹ ਕਿਉਂ?
ਕੋਈ ਵੀ ਪਾਰਟੀ ਕੋਈ ਕੰਮ ਹੀ ਨਹੀਂ ਕਰ ਰਹੀ।
ਸਮੱਸਿਆ ਕੀ ਹੈ?
ਕੀ ਕੰਮ ਕਰ ਰਹੀ ਹੈ? ਸਮੱਸਿਆ ਕਿਹੜੀ ਨਹੀਂ ਹੈਗੀ ਉਹ ਪੁੱਛੋ ਜੀ। ਸਮੱਸਿਆ ਕਿਹੜੀ ਨਹੀਂ ਹੈਗੀ ਉਹ ਪੁੱਛੋ ਜੀ।
ਮਤਲਬ ਕੀ ਲੱਗ ਰਿਹਾ ਵੀ ਪਿਛਲਿਆਂ ਨੇ ਵੀ ਨਹੀਂ ਕੁਛ ਕਰਿਆ ਤੇ ਇਹਨੇ ਵੀ ਨਹੀਂ ਕੁਛ ਕਰਿਆ, ਵੀ ਚਾਹੁੰਦੇ ਕੀ ਸੀ, ਵੀ ਕੀ ਹੋਣਾ ਚਾਹੀਦਾ ਸੀਗਾ, ਵੀ ਆਹ ਸਾਡੇ ਮੁੱਖ ਮੁੱਦੇ ਸੀ, ਇਹਦਾ ਹੱਲ ਹੋਣਾ ਚਾਹੀਦਾ ਸੀ?
ਮੁੱਖ ਮੁੱਦਿਆਂ 'ਤੇ ਕੀ ਕਰੀਏ, ਹੁਣ ਬੱਸਾਂ ਦਾ ਕਿਰਾਇਆ ਮਾਫ ਹੈ।
ਹਾਂ,
ਉਹ ਜਿਹੜੀਆਂ ਬੱਸਾਂ ਚੱਲਦੀਆਂ ਨੇ, ਡੀਜ਼ਲ ਪੈਂਦਾ, ਮੁਲਾਜ਼ਮ ਤਨਖਾਹਾਂ ਨੇ, ਸੈਲਰੀਆਂ ਨੇ, ਸਭ ਉਹ ਕਿੱਥੋਂ ਆਊਗਾ? ਉਹ ਉੱਧਰੋਂ ਨਹੀਂ ਇੱਧਰੋਂ ਟੇਢੇ ਪਾਸਿਓਂ ਕੱਢਤਾ।
ਉਹ ਕਹਿੰਦੇ ਰੋਡਵੇਜ ਤਾਂ ਪੂਰੇ ਫਾਇਦੇ 'ਚ ਹੈ।
ਰੋਡਵੇਜ ਕਿੱਥੋਂ ਫਾਇਦੇ 'ਚ? ਕਿਰਾਇਆ ਤਾਂ ਮਾਫ ਹੈ, ਪੰਜਾਹ ਸੱਠ ਸਵਾਰੀਆਂ ਤੋਂ ਵੱਧ ਨਹੀਂ ਬਿਠਾਉਂਦੇ। ਨਸ਼ਾ ਕਿੰਨਾ ਚੱਲ ਰਿਹਾ, ਨਸ਼ੇ ਤੋਂ ਬਾਅਦ 'ਚ ਨਸ਼ਾ ਤਾਂ ਕੀ ਰੋਕਣਾ, ਆਹ ਨਸ਼ੇ ਵਾਲਿਆਂ ਨੇ ਚੋਰੀਆਂ ਬਹੁਤ ਕਰੀਆਂ। ਚੋਰ ਪਹਿਲਾਂ ਬਾਹਰ ਆ ਜਾਂਦਾ ਥਾਣੇ 'ਚੋਂ, ਅਗਲੇ ਦਾ ਜੋ ਸਾਧਨ ਜਾਂ ਕੋਈ ਵੀ ਚੀਜ਼ ਚੋਰੀ ਹੋਈ ਵੀ ਹੁੰਦੀ ਹੈ ਉਹ ਵਾਲੀ ਬਾਅਦ 'ਚ ਮਿਲਦੀ ਹੈ। ਨਹੀਂ ਮਿਲਦੀ ਤਾਂ ਤੁਸੀਂ ਦੱਸੋ।
ਕਿਸੇ ਚੋਰ 'ਤੇ ਕੋਈ ਉਹ ਨਹੀਂ ਹੈਗਾ, ਕਿਸੇ ਨਸ਼ੇ ਵਾਲੇ 'ਤੇ ਕੁਛ ਨਹੀਂ ਹੈਗਾ, ਸਭ ਆਪਸ ਵਿੱਚ ਹੀ ਸਿੰਗ ਫਸਾਈ ਜਾਂਦੇ ਨੇ।
ਵਾਰਦਾਤਾਂ ਤੁਹਾਡੇ ਇੱਧਰ ਹੁੰਦੀਆਂ ਨੇ ਚੋਰੀ ਦੀਆਂ?
ਬਿਲਕੁਲ ਹੁੰਦੀਆਂ ਨੇ, ਬਿਲਕੁਲ ਹੁੰਦੀਆਂ ਨੇ।
ਹੂੰ।
ਮੋਟਰਸਾਈਕਲ ਤੁਸੀਂ ਉਰੇ ਖੜ੍ਹਾ ਨਹੀਂ ਸਕਦੇ ਹੈਗੇ।
ਇਹਦਾ ਕਾਰਨ ਕੀ ਮੰਨਦੇ ਹੋ ਵੀ ਬੇਰੁਜ਼ਗਾਰੀ ਹੈ, ਵੀ ਉਹ ਜਿਹੜੇ ਲੋਕ ਇਦਾਂ ਦੇ ਕੰਮ ਕਰਦੇ ਨੇ ਤਾਂ ਕਰਦੇ ਨੇ?
ਇਹਦਾ ਕਾਰਨ ਬੇਰੁਜ਼ਗਾਰੀ ਵੀ ਹੈ, ਸਭ ਤੋਂ ਵੱਡਾ ਮੇਨ ਕਾਰਨ ਇਹਦਾ ਨਸ਼ਾ ਹੈ।
ਹੂੰ। ਮਤਲਬ ਨਸ਼ੇ ਦੀ ਆੜ ਦੇ ਵਿੱਚ,
ਬੇਰੁਜ਼ਗਾਰ ਨਹੀਂ ਕਰਦੇ, ਨਸ਼ੇ ਵਾਲੇ ਬੰਦੇ ਇਹ ਚੀਜ਼ਾਂ ਕਰਦੇ।
ਨਸ਼ੇ ਦੀ ਪੂਰਤੀ ਵਾਸਤੇ ਵੀ।
ਬਿਲਕੁਲ, ਹਾਂ।
ਠੀਕ ਹੈ, ਧੰਨਵਾਦ ਜੀ। ਅ, ਅੰਕਲ ਜੀ, ਕੀ ਨਾਮ ਹੈ?
ਗੁਲਵੰਤ ਸਿੰਘ ਆ ਜੀ, ਐਕਸਮੈਨ ਆਰਮੀ।
ਠੀਕ ਹੈ ਜੀ, ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ?
ਆਪਾਂ ਨੂੰ ਕੋਈ ਪਾਰਟੀ ਪਸੰਦ ਨਹੀਂ ਜੀ। ਸਾਨੂੰ ਹੁਣ ਮੇਰੀ ਗੱਲ ਸੁਣੋ, ਚੌਦਾਂ ਮਹੀਨੇ ਹੋ ਗਏ ਉੱਥੇ ਆਪਣੇ ਦਿੱਲੀ ਬੈਠਿਆਂ ਨੂੰ, ਉੱਥੇ ਕਿਸੇ ਨੇ ਗੱਲ ਸੁਣੀ ਸਾਡੀ? ਐਕਸਮੈਨ ਦੀ ਕਿਸੇ ਨੇ ਗੱਲ ਸੁਣੀ ਆ? ਹੁਣ ਆ ਆਪਣੇ ਰੱਖਿਆ ਮੰਤਰੀ ਗਿਆ ਸੀਗਾ ਉੱਥੇ ਹੋਲੀ ਮਨਾਉਣ ਆਪਣੇ ਲੇਹ ਲਦਾਖ ਤੋਂ ਉੱਪੇ ਉੱਪਰ, ਉੱਥੇ ਮੌਸਮ ਖਰਾਬ ਹੋ ਗਿਆ, ਉਹ ਲੇਹ ਲਦਾਖ ਕੇ ਰੁਕਿਆ ਵੀ ਦਿੱਲੀ ਆਪਣੇ ਦਿੱਲੀ ਨਹੀਂ ਆਪਣੇ ਜਿਹੜੇ ਕਿਸਾਨ ਬੈਠੇ ਸੀ ਉੱਥੇ ਹੋਲੀ ਮਨਾ ਸਕਦਾ ਹੂੰ। ਤੇ ਅਸੀਂ ਐਕਸ਼ਨਮੈਨ ਨਹੀਂ ਗਏ, ਸਾਡੀ ਕੌਣ ਸੁਣਦਾ ਆ? ਸੁਣਦਾ ਕੋਈ ਸਾਡੀ? ਇਹਨੂੰ ਦਸ ਸਾਲ ਹੋ ਗਏ ਆ ਕੁੱਤੇ ਨੂੰ ਬਣੇ ਨੂੰ ਮੋਦੀ ਨੂੰ, ਸਾਡੀ ਅੱਜ ਤੱਕ ਇਹਨੇ ਕੋਈ ਖਬਰ ਲਈ ਆ? ਹੋਰ ਤਾਂ ਕਿਸੇ ਦੀ ਕੀ ਲਊਗਾ ਖਬਰੇ?
ਫਿਰ ਕੰਮ ਕਰ, ਇਹ ਤੁਹਾਡੀ ਤੁਸੀਂ ਆਪਣੀ ਸਮੱਸਿਆ ਦੱਸਤੀ, ਫਿਰ ਤੁਸੀਂ ਅੱਗੇ ਵੀ ਦੱਸੋ ਵੀ ਜਿਵੇਂ ਪਹਿਲੀਆਂ ਪਿਛਲੀਆਂ ਸਰਕਾਰਾਂ ਸੀਗੀਆਂ ਤੇ ਹੁਣ ਵਾਲੀ ਸਰਕਾਰ ਹੈ, ਅ, ਹੋਰ ਮਤਲਬ ਹੋਰ ਮੁੱਦਿਆਂ ਦੀ ਗੱਲ ਦੱਸੋ।
ਕਿਸੇ ਨੇ ਸਾਡਾ ਕੁਝ ਨਹੀਂ ਕਰਿਆ ਜੀ। ਦੋ ਹਜ਼ਾਰ ਨੌ ਦੇ ਵਿੱਚ ਜਦੋਂ ਮਨਮੋਹਨ ਸਿੰਘ ਆ, ਉਹਨੇ ਪਾਇਆ ਸੀਗਾ, ਜਦੋਂ ਉਦੋਂ ਬਾਅਦ ਉਹਨੇ ਵੀ ਬਸ ਖਤਮ ਕਰਤੀ ਕਹਾਣੀ, ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ ਕਰਿਆ ਉਹਨੇ। ਠੀਕ ਆ ਜੀ। ਤੇ ਹੁਣ ਆ ਸਾਡਾ ਦੇਖ ਲਓ ਆਹ ਪਿੰਡ ਦਾ ਵਿਕਾਸ ਕਿਹੋ ਜਿਹਾ ਆ। ਇੱਥੇ ਨਾ ਤਾਂ ਕੋਈ ਮੰਤਰੀ ਆ ਕੇ ਵੜਦਾ ਆ, ਵੋਟਾਂ ਲੈ ਗਏ ਮੁੜ ਕੇ ਕੌਣ ਆਉਂਦਾ ਆ?
ਹੁਣ ਆਉਣਗੇ, ਹੁਣ ਆਉਣਗੇ ਫੇਰ ਵੋਟਾਂ ਨੂੰ।
ਹੁਣ ਆਉਣਗੇ, ਅਸੀਂ ਛਿੱਤਰ ਮਾਰਾਂਗੇ।
ਪਸੰਦ ਕਿਸੇ ਨੂੰ ਨਹੀਂ ਕਰਦੇ।
ਅਸੀਂ ਕਿਸੇ ਨੂੰ ਪਸੰਦ ਨਹੀਂ ਕਰਦੇ। ਸਾਡੀ ਪਾਰਟੀ ਆ ਜਿਹੜੀ ਸੈਨਾ ਦੀ ਪਾਰਟੀ, ਅਸੀਂ ਉੱਥੇ ਖੜਾਂਗੇ। ਤੁਸੀਂ ਮੋਬਾਈਲ 'ਤੇ ਦੇਖਿਆ ਹੋਊਗਾ, ਸੈਨਾ ਦੀ ਪਾਰਟੀ ਉਹ ਇੱਕ ਪਾਰਟੀ ਆ ਜਿੱਥੇ ਵੋਟ ਪਊਗੀ ਸਾਰੀ ਉੱਧਰ ਹੀ ਪਊਗੀ। ਬਸ ਜੀ।
ਕੀ ਨਾਮ ਵੀਰੇ
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ? ਨਾਮ ਜੀ?
ਸੰਦੀਪ ਸਿੰਘ ਜੀ।
ਅ, ਵੀਰੇ, ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚ, ਕਿਹੜੀ ਪਸੰਦ ਹੈ?
ਪਾਰਟੀ ਦਾ ਦੇਖੋ ਜੀ, ਜਿਹੜੀ ਮਰਜ਼ੀ ਲਾ ਲਓ, ਕੰਮ ਤਾਂ ਮੇਰੇ ਹਿਸਾਬ ਨਾਲ ਕਿਸੇ ਨੇ ਨਹੀਂ ਕਰਿਆ ਜੀ। ਮੈਂ ਖੁਦ ਇੱਕ ਸਟੂਡੈਂਟ ਆ ਜੀ, ਨਾਭੇ ਪੜ੍ਹਦਾ ਕਾਲਜ 'ਚ। ਮੈਂ ਅੱਜ ਤੋਂ ਜ਼ਿਆਦਾ ਮੁੰਡੇ ਸਾਰੇ ਦੇਖਦਾ ਜੀ, ਕੋਈ ਦਾਰੂ 'ਤੇ ਆ, ਕੋਈ ਚਿੱਟੇ 'ਤੇ ਆ, ਕੋਈ ਸਿਗਰਟਾਂ 'ਤੇ, ਕੋਈ ਕੂਲਿਪ 'ਤੇ। ਜਿਹੜੇ ਮਾੜੇ ਮੋਟੇ ਮੁੰਡੇ ਰਹਿ ਗਏ ਤੀ, ਮੰਨ ਲਓ ਕੋਈ ਤਿਆਰੀ ਕਰਦਾ ਤੀ ਜੀ, ਉਹ ਸਾਰੇ ਬਾਹਰ ਜਾਣ ਲੱਗ ਗਏ। ਜਿਵੇਂ ਆਪਣਾ ਸਰਕਾਰ ਨੇ ਕਰਤਾ ਜੀ, ਚਾਰ ਸਾਲ ਦੀ ਭਰਤੀ ਕਰਤੀ ਆਰਮੀ ਦੀ ਜੀ, ਉਹਦੇ ਕਰਕੇ ਜਿਹੜਾ ਮਾੜਾ ਮੋਟਾ ਗਰਾਊਂਡ 'ਚ ਮੁੰਡਾ ਜਾਂਦਾ ਸੀ ਉਹ ਵੀ ਟੁੱਟ ਗਿਆ ਜੀ। ਅਤੇ ਮੰਨ ਲਓ ਸਾਡੇ ਪਿੰਡ ਦਾ ਕੋਈ ਗਰਾਊਂਡ ਹੀ ਨਹੀਂ ਹੈਗਾ ਪਹਿਲੀ ਗੱਲ ਤਾਂ ਜੀ। ਜੇ ਮਾ ਕੋਈ ਗਰਾਊਂਡ ਹੋਵੇ, ਜੇ ਬੰਦਾ ਪਿੰਡ 'ਚ ਗਰਾਊਂਡ ਹੋਊਗਾ, ਸਭ ਤੋਂ ਪਹਿਲਾਂ ਤਾਂ ਬੰਦਾ ਉੱਥੇ ਜਾਊਗਾ ਜੀ। ਬੰਦਾ ਹੋਰ ਨਹੀਂ ਕੋਈ ਘੁੰਮਣ ਫਿਰਨ ਨਹੀਂ ਵਗ ਜੂਗਾ ਜੀ, ਮਾੜਾ ਮੋਟਾ ਉੱਥੇ ਆ ਕੇ ਖੇਡੂਗਾ ਜੀ। ਬੰਦਾ ਇੱਥੇ ਮੋੜਾਂ 'ਤੇ ਤਾਂ ਨਹੀਂ ਖੜੂਗਾ ਜੀ, ਮੋੜਾਂ 'ਤੇ ਖੜੂਗਾ, ਚਾਰ ਕੋਲੇ ਵਾਲਾ ਗਲਤ ਕੋਲ ਖੜੂਗਾ ਜੀ, ਕੋਈ ਲੜੂ ਬੰਦਾ ਹੋਊਗਾ, ਵਾਲਾ ਨਸ਼ੇ 'ਤੇ ਲਾਊਗਾ, ਕਿੱਦਾਂ ਮਾਂ ਦਾ ਪੁੱਤ ਖਰਾਬ ਕਰੂਗਾ ਜੀ।
ਹੂੰ, ਬਿਲਕੁਲ।
ਸਾਡੇ ਪਿੰਡ 'ਚ ਮੈਂ ਤਾਂ ਸਭ ਤੋਂ ਪਹਿਲਾਂ ਕਹਿਣਾ ਨਸ਼ਾ ਹੀ ਹੈ ਜੀ।
ਹੂੰ।
ਹਰ ਇੱਕ ਨੂੰ ਪਤਾ ਹੀ ਕਿ ਹਾਂ ਆਹ ਨਸ਼ਾ ਇਹ ਬੰਦਾ ਕਰਦਾ, ਸਾਰਿਆਂ ਨੂੰ ਪਤਾ ਜੀ। ਪਰ ਉਹਦਾ ਹੱਲ ਹੱਲ ਕਾਹਦਾ ਜੀ?
ਨਵੀਂ ਸਰਕਾਰ 'ਚ ਵੀ ਹੱਲ ਨਹੀਂ ਹੋਇਆ।
ਜਿੱਥੇ ਮਰਜ਼ੀ ਵਗ ਜਾਓ, ਤੁਹਾਨੂੰ ਬੱਸਾਂ ਦੀ ਗੱਲ ਕਰਦੇ ਸੀ ਤੁਸੀਂ ਪਹਿਲਾਂ ਪੀ ਆਰ ਟੀ ਸੀ ਦੀ, ਅਸੀਂ ਸਵੇਰੇ ਸਟੂਡੈਂਟ ਜਾਂਦੇ ਹਾਂ ਜੀ, ਸਾਰੀਆਂ ਬੱਸਾਂ ਮੈਂ ਕਹਿੰਦਾ ਸਟੂਡੈਂਟ ਗਿਰਨ ਤੱਕਰ ਜਾਂਦੇ ਹੁੰਦੇ ਨੇ ਜੀ, ਬੱਸ ਟੇਢੀ ਹੋਣ ਤੱਕਰ ਜਾਂਦੀ ਹੁੰਦੀ ਹੈ ਜੀ। ਜੇ ਉਹਦੇ ਨਾਲ ਵਧੀਆ ਦੋ ਬੱਸਾਂ ਲਾ ਦੇਣ, ਜੇ ਕੋਈ ਗਿਰ ਗਿਆ ਜਵਾਕ, ਕੌਣ ਨੁਕਸਾਨ ਉਹਦਾ ਜ਼ਿੰਮੇਵਾਰ ਕੌਣ ਹੈ ਜੀ?
ਵੱਡੀ ਗੱਲ।
ਡਰਾਈਵਰ ਆਪ ਨਹੀਂ ਚੜਾਉਂਦੇ ਜੀ, ਜਵਾਕ ਕਿਰਾਇਆ ਲਾ ਕੇ ਜਾਂਦੇ ਸਟੂਡੈਂਟ, ਕਿਹਦਾ ਮਾਂ ਬਾਪ ਆ ਜਿਹੜਾ ਇੰਨਾ ਪੈਸਾ ਦੇ ਦੂਗਾ?
ਤੁਸੀਂ ਇੱਧਰ ਆਪਣੇ ਐਮ ਐਲ ਏ ਨਾਲ ਗੱਲ ਕਰੀਏ ਕੋਈ ਦੇਵ ਮਾਨ ਨਾਲ?
ਹਰ ਇੱਕ ਕੋਈ ਸੁਣਦਾ ਹੀ ਨਹੀਂ ਹੈਗਾ ਜੀ। ਸਾਡੇ ਉੱਥੇ ਰੈਲੀ ਹੋਈ ਤੀ ਜੀ, ਕੋਈ ਨਹੀਂ ਲਵੇ ਲੱਗਦਾ ਜੀ, ਸਾਰਾ ਲਾ ਡਰਦਾ ਅਗਲਾ ਕਹਿੰਦਾ ਕੱਲ੍ਹ ਨੂੰ ਸਾਨੂੰ ਕੁਛ ਹੋ ਗਿਆ ਜੀ।
ਬੱਸ ਸਰਵਿਸ ਦੀ ਘਾਟ ਆ ਤੁਸੀਂ ਮੰਨਦੇ ਹੋ ਇੱਧਰ
ਹਾਂ ਜੀ, ਬੱਸ ਦੀ ਵੀ ਘਾਟ ਆ। ਸਭ ਤੋਂ ਪਹਿਲਾਂ ਤਾਂ ਸਾਡੇ ਪਿੰਡ 'ਚ ਜੀ ਗਰਾਊਂਡ ਹੋਣਾ ਚਾਹੀਦਾ, ਮੈਂ ਤਾਂ ਚਾਹੁੰਦਾ ਜੀ।
ਵੀ ਤਾਂ ਨੌਜਵਾਨ ਜਿਹੜੇ ਨਸ਼ੇ ਵਾਲੇ ਪਾਸੇ ਨੂੰ ਨਾ ਜਾਣ?
ਮੈਂ ਇੱਕ ਮੈਂ ਇੱਕ ਖੁਦ ਪਲੇਅਰ ਹਾਂ ਜੀ, ਮੈਨੂੰ ਪਤਾ ਗਰਾਊਂਡ ਦੀ ਕੀਮਤ ਕੀ ਹੁੰਦੀ ਹੈ ਜੀ। ਜੇ ਸਾਡੇ ਪਿੰਡ 'ਚ ਗਰਾਊਂਡ ਹੀ ਨਹੀਂ ਹੈਗਾ, ਕੋਈ ਜਾਂਦਾ ਹੀ ਨਹੀਂ ਹੈਗਾ ਜੀ। ਮੈਨੂੰ ਆਪ ਖੁਦ ਪੰਦਰਾਂ ਕਿਲੋਮੀਟਰ ਭਾਰਸੋਂ ਜਾਣਾ ਪੈਂਦਾ ਉਰੋਂ ਤੋਂ ਜੀ। ਆ ਕੇ ਬੰਦੇ ਨੇ ਰੈਸਟ ਵੀ ਕਰਨੀ ਹੁੰਦੀ ਆ, ਖਾਣਾ ਪੀਣਾ ਵੀ ਹੁੰਦਾ ਜੀ, ਕਿੱਥੋਂ ਕਰ ਲੂ ਬੰਦਾ ਜੀ? ਬਾਕੀ ਪੜ੍ਹਾਈ ਦਾ ਤਾਂ ਜੀ ਜਮਾਂ ਹੀ।
ਅੱਗੇ ਜਿਵੇਂ ਮਾਨ ਸਰਕਾਰ ਕਹਿ ਰਹੀ ਹੈ ਅਸੀਂ ਨੌਕਰੀਆਂ ਦੇ ਰਹੇ ਹਾਂ, ਤੁਹਾਨੂੰ ਭਵਿੱਖ ਨਜ਼ਰ ਆ ਰਿਹਾ ਮਾਨ ਸਰਕਾਰ ਦੇ ਵਿੱਚ?
ਮੈਂ ਭਵਿੱਖ ਤਾਂ ਹਾਂ ਮੈਂ ਮੰਨਦਾ ਜੀ ਕਿ ਕਈ ਜਵਾਕਾਂ ਨੂੰ ਮੇਰੇ ਨਾਲ ਦੇ ਨੌਕਰੀ ਮਿਲੇ ਨੇ, ਪਰ ਜੀ ਸਾਡਾ ਉਹ ਹੈ ਨਹੀਂ ਜੀ, ਕਿਉਂਕਿ ਮੈਂ ਨਾਭੇ ਦੇਖਦਾ ਜੀ, ਮੁੰਡੇ ਲਾਇਬ੍ਰੇਰੀਆਂ ਭਰੀਆਂ ਪਈਆਂ ਨੇ, ਮੁੰਡੇ ਦੇ ਮੁੰਡਾ ਚੜ੍ਹੇ ਪਈ, ਕੋਈ ਸਾਰੇ ਪੜ੍ਹਦੇ ਆ ਦੁਨੀਆ, ਇੱਕ ਪਰਸੈਂਟ ਨੌਕਰੀ ਮਿਲਦੀ ਆ, ਮੈਰਿਟ ਵੀ ਕਿੰਨੀ ਚੜ੍ਹਦੀ ਹੈ।
ਬਿਲਕੁਲ,
ਮੈਰਿਟ 'ਤੇ ਵੀ ਤਾਂ ਦੇਖੋ ਤੁਸੀਂ ਨੌਕਰੀਆਂ।
ਉਹ ਜਿੰਨੀ ਵੈਕੈਂਸੀ ਆਉਣਗੀਆਂ ਉਨੀ ਭਰੀ ਜਾਣਗੀਆਂ ਮੈਰਿਟ ਦੇ ਉੱਤੇ।
ਮੈਂ ਮੰਨ ਉਹ ਤਾਂ ਬਕੈ ਜਿਵੇਂ ਆਪਾਂ ਕਹਿ ਦਿੰਦੇ ਹਾਂ ਜੀ, ਪਿਛਲੇ ਸਾਲ ਇੰਨੀ ਵੈਕੈਂਸੀ ਨਿਕਲੀ ਦੀ ਪੰਜਾਬ ਪੁਲਿਸ ਦੀ, ਬਾਰਾਂ ਲੱਖ ਭਰੀ ਗਈ ਤੀ ਜੀ। ਸਰਕਾਰ ਨੂੰ ਪੈਸਾ ਵੀ ਤਾਂ ਕਰਨਾ ਬਣਿਆ ਜੀ।
ਹੂੰ ਬਿਲਕੁਲ।
ਉਹ ਪੋਸਟਾਂ ਕਿੰਨੀਆਂ ਥੋੜ੍ਹੀਆਂ ਹੁੰਦੀਆਂ ਨੇ ਅਤੇ ਮੈਰਿਟ
ਆ ਪੋਸਟਾਂ ਛੇ ਹਜ਼ਾਰ ਹੋਣਗੀਆਂ ਤੇ ਹਾਂ ਬਾਰਾਂ ਲੱਖ ਭਰਨ ਦੀ ਆ, ਉੱਪਰ ਪੰਜ ਸੌ ਛੇ ਸੌ ਫੀਸ ਰੱਖਤੀ, ਉਹ ਸਾਰਾ ਪੈਸਾ।
ਬਾਰਾਂ ਲੱਖ ਦੁਨੀਆ ਭਰ ਦਿੰਦੀ ਹੈ ਜੀ। ਉਹੀ ਤਾਂ ਗੱਲ ਹੈ ਜੀ, ਬੰਦੇ ਦਾ ਉੱਥੇ ਹੀ ਦਿਲ ਟੁੱਟ ਗਿਆ ਜੀ ਪਹਿਲੀ ਗੇਰ 'ਚ ਹੀ, ਅੱਧ ਤੋਂ ਜ਼ਿਆਦਾ ਦੁਨੀਆ ਤਾਂ ਬਾਹਰ ਜਾਣ ਲੱਗ ਗਈ ਨੌਜਵਾਨ ਪੀੜ੍ਹੀ।
ਅੱਜ ਕੱਲ੍ਹ ਨਾ ਨੌਜਵਾਨ ਨੇ ਜਿਹੜੇ ਉਹ ਸਿਲੇਬਸ ਵਾਲੀਆਂ ਭਾਵੇਂ ਮਾੜੀਆਂ ਮੋਟੀਆਂ ਕਿਤਾਬਾਂ ਪੜ੍ਹ ਲੈਂਦੇ ਨੇ, ਪਰ ਲਿਟਰੇਚਰ ਤੋਂ ਦੂਰ ਜਾ ਰਹੇ ਨੇ, ਇਹਦਾ ਕੀ ਕਾਰਨ ਮੰਨਦੇ ਹੋ?
ਇੱਕ ਤਾਂ ਮੈਂ ਮਾਨ ਸਰਕਾਰ ਦੀ ਆਹ ਗੱਲ ਵਧੀਆ ਕਰਦਾ, ਕਿਉਂਕਿ ਉਹਨਾਂ ਨੇ ਜਿਹੜਾ ਪੰਜਾਬ ਪੁਲਿਸ ਦਾ ਪੇਪਰ ਰੱਖਿਆ ਜੀ, ਉਹ ਤੋਂ ਮੂਹਰੇ ਇੱਕ ਪੰਜਾਬੀ ਦਾ ਪੇਪਰ ਹੁੰਦਾ ਜੀ ਆਪਣਾ, ਕਿਉਂਕਿ ਆਪਣਾ ਇਤਿਹਾਸ ਭੁੱਲਦਾ ਜਾ ਰਹੀ ਹੈ ਸਾਰੀ ਦੁਨੀਆ ਜੀ ਕਿ ਆਪਣਾ ਪੁਰਾਣਾ ਇਤਿਹਾਸ ਕੀ ਤੀ ਜੀ। ਉਹ 'ਚ ਸਭ ਤੋਂ ਪਹਿਲਾਂ ਇਤਿਹਾਸ ਹੀ ਆਉਂਦਾ ਆਪਣਾ ਜੀ, ਪੁਰਾਣੀ ਬੋਲੀ, ਮਾਂ ਬੋਲੀ ਜੀ, ਆਪਣਾ ਪੁਰਾਣਾ ਇਤਿਹਾਸ, ਗੁਰੂਆਂ ਪੀਰਾਂ ਦਾ ਸਾਰਾ ਕੁਛ ਜੀ, ਪੁਰਾਣਾ ਰਹਿਣ ਸਹਿਣ, ਉਹ 'ਚ ਸਾਰਾ ਕੁਛ ਆਉਂਦਾ ਜੀ।
ਨੌਜਵਾਨ ਸੋਸ਼ਲ ਮੀਡੀਆ 'ਤੇ ਲੱਗੇ ਹੋਏ ਨੇ, ਮਤਲਬ ਕਿਤਾਬਾਂ ਤੋਂ ਦੂਰ ਜਾ ਰਹੇ, ਮੰਨ ਰਹੇ ਹੋ?
ਇਹ ਤਾਂ ਗੱਲ ਮੈਂ ਮੰਨਦਾ ਹਾਂ, ਸੋਸ਼ਲ ਮੀਡੀਆ ਬਹੁਤ ਹੈ ਜੀ, ਹਰ ਇੱਕ ਦੇ ਕੋਲ ਫੋਨ ਆ ਜੀ, ਮੇਰੇ ਕੋਲ ਆਪਦੇ ਕੋਲ ਫੋਨ ਆ, ਮੈਂ ਮੰਨਦਾ ਹਾਂ ਜੀ।
ਕਿਤਾਬ ਕਿਸੇ ਦੇ ਘਰ 'ਚ ਨਹੀਂ ਹੋਣੀ ਮੈਨੂੰ ਲੱਗਦਾ, ਸੌ 'ਚ ਇੱਕ ਹੀ ਹੋਊਗਾ।
ਕਿਤਾਬ ਤਾਂ ਜੀ ਕਿਸੇ ਦੇ ਘਰ ਸੌ 'ਚੋਂ ਇੱਕ ਆ ਜੀ, ਇਹ ਤਾਂ ਗੱਲ ਮੈਂ ਮੰਨਦਾ ਤੁਹਾਡੇ ਨਾਲ, ਇਹ ਸਹਿਮਤ ਆ ਪੂਰਾ ਮੈਂ ਜੀ।
ਠੀਕ ਹੈ,
ਹਾਂ ਜੀ, ਬਾਕੀ ਆਈਲੈਟਸ ਨੇ ਬਹੁਤ ਕੰਮ ਖਿੱਚਤਾ ਜੀ, ਨੌਜਵਾਨ ਪੀੜ੍ਹੀ ਬਹੁਤ ਬਾਹਰ ਜਾਣ ਲੱਗ ਗਈ ਜੀ।
ਹੁਣ ਠੱਲ ਪਈ ਹੈ ਮਾੜੀ ਮੋਟੀ, ਉੱਧਰ ਵੀ ਸਖਤੀ ਆਉਣ ਲੱਗ ਗਈ ਨਾ।
ਨਾ ਜੀ ਨਾ, ਕੋਈ ਕੋਈ ਠੱਲ ਨਹੀਂ ਹੈਗੀ ਇਹ ਚੀਜ਼ ਦੀ।
ਠੀਕ ਹੈ,
ਤੁਸੀਂ ਆਈਲੈਟ ਸੈਂਟਰ ਵਗ ਜਾਓ, ਸਾਰੇ ਕਿਤੇ ਤੁਹਾਨੂੰ ਸਟੂਡੈਂਟ ਉਹੀ ਮਿਲਣਗੇ, ਪਲੱਸ ਟੂ ਪਾਸ ਨਾਲ ਦੀ ਨਾਲ ਕਰਦਾ ਜੀ, ਪਤਾ ਇੱਧਰ ਕਿ ਨੌਕਰੀ ਤਾਂ ਮਿਲਣੀ ਨਹੀਂ, ਪੜ੍ਹ ਲਓ ਜੀ। ਉਹਦੇ ਨਾਲੋਂ ਵਧੀਆ ਬੰਦਾ ਅਗਲਾ ਕਹਿੰਦਾ ਮੈਂ ਦਸ ਪੰਜ ਕੁ ਬੈਂਡ ਲਊਂਗਾ ਜੀ, ਬਾਹਰ ਕੋਈ ਛੋਟੇ ਮੋਟੇ ਦੇਸ਼ ਤਾਂ ਨਿਕਲ ਜੂੰਗਾ ਜੀ। ਕਿਸੇ ਦਾ ਮਾਂ ਬਾਪ ਲੋਨ ਲੈ ਕੇ ਹੀ ਮਾੜਾ ਮੋਟਾ ਅਗਲੇ ਨੂੰ ਅਦਾ ਲੰਘਾ ਦਿੰਦਾ ਜੀ। ਮੇਰੀ ਖੁਦ ਤੇਈ ਸਾਲ ਦੀ ਉਮਰ ਹੋ ਗਈ, ਮੈਂ ਖੁਦ ਧੱਕੇ ਖਾ ਰਿਹਾ ਜੀ। ਮੇਰੀ ਬੀ ਸੀ ਏ ਚੱਲ ਰਹੀ ਹੈ ਜੀ, ਸੈਕਿੰਡ ਈਅਰ ਹੋ ਗਿਆ ਮੇਰਾ ਜੀ। ਮੇਰੀ ਖੁਦ ਨਹੀਂ ਕੁਛ ਬਣਿਆ ਜੀ। ਮੇਰੇ ਪਲੱਸ ਟੂ 'ਚੋਂ ਵਧੀਆ ਨੰਬਰ ਨਹੀਂ, ਟੈਂਥ 'ਚੋਂ ਵੀ ਵਧੀਆ ਨਹੀਂ ਜੀ।
ਮੈਂ ਵੀ ਮਨ ਭਰਦਾ ਹੀ, ਚਲੋ ਤਿਆਰੀ ਹੁੰਦੀ ਆ ਜੀ, ਮੰਨ ਲਾ ਇੱਕ ਦੋ ਨੰਬਰਾਂ ਰਹਿ ਵੀ ਜਾਂਦੇ, ਇਹ ਵੀ ਮੇਰੀ ਵੀ ਮੈਂ ਹੁੰਦਾ ਹੀ ਕਿ ਹਾਂ।
ਚਲੋ ਅੱਗੇ ਤਾਂ ਅਸੀਂ ਵੀ ਕਾਮਨਾ ਕਰਦੇ ਹਾਂ ਵੀ ਅੱਗੇ ਕੋਈ ਲਊ।
ਹਾਂ ਜੀ ਹਾਂ, ਵਧੀਆ ਸਰਕਾਰ ਆਊਗੀ, ਵਧੀਆ, ਮੈਂ ਤਾਂ ਕਹਿਣਾ ਕੰਮ ਵਧੀਆ ਕਰੀ।
ਠੀਕ ਹੈ।
ਇੰਨੀ ਮਾੜੀ ਸਰਕਾਰ ਵੀ ਨਹੀਂ ਕਿ ਮਾਨ ਸਰਕਾਰ ਜੇ ਮੈਂ ਕਹਾਂ, ਕਿਉਂਕਿ ਕਈਆਂ ਦੇ ਮਾਂ ਦੇ ਪੁੱਤ ਬਹੁਤ ਦੇ ਨੌਕਰੀਆਂ ਵੀ ਲੱਗੇ ਨੇ। ਬਾਕੀ ਇਹ ਗੱਲ ਆ ਜੀ, ਚਿੱਟਾ ਸ਼ਰੇਆਮ ਚੱਲਦਾ ਜੀ, ਨਸ਼ਾ ਸ਼ਰੇਆਮ ਆ ਜੀ।
ਉਹਦਾ ਹੱਲ ਹੋਣਾ ਚਾਹੀਦਾ।
ਕਿਉਂਕਿ ਮੈਂ ਦੇਖੇ ਨਹੀਂ, ਮੇਰੀ ਖੁਦ ਕਾਲਜ 'ਚ ਇੱਕ ਮਾਂ ਆਈ ਵਿਚਾਰੀ ਦਾ, ਉਹਦਾ ਡੈਡੀ ਨਹੀਂ ਹੈਗਾ ਮੁੰਡੇ ਦਾ ਜੀ, ਉਹਦਾ ਖੁਦ ਮੁੱਕ ਗਿਆ ਮੁੰਡਾ ਜੀ, ਉਹ ਇਕੱਲੀ ਮਾਂ ਰਹਿ ਗਈ ਘਰੇ ਜੀ। ਕਿਸੇ ਦਾ ਇਕੱਲਾ ਮਾਂ ਦਾ ਪੁੱਤ ਜਾਣਾ ਬਹੁਤ ਬੜੀ ਗੱਲ ਹੁੰਦੀ ਹੈ ਜੀ। ਜਿਹਦਾ ਸਾਰਾ ਹੀ ਸਿਰ ਉਹਦੇ 'ਤੇ ਚੱਲਦਾ ਸੀ, ਉਹਦੀ ਮਾਂ ਦੀ ਆਸ ਤੀ, ਉਹਦਾ ਪੁੱਤ ਨਸ਼ੇ ਨੇ ਇੱਕ ਗਾਲ ਤਾਂ ਨਹੀਂ, ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਇੱਕ ਮਾਂ ਨੂੰ ਹੀ ਪਤਾ ਹੁੰਦਾ ਉਹਦਾ ਦਰਦ ਕਿ ਮੇਰਾ ਪੁੱਤ ਵਗ ਗਿਆ ਜੀ।
ਧੰਨਵਾਦ ਜੀ।
ਧੰਨਵਾਦ।
ਤਾਂ ਅ, ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ ਹੈ ਜਿਹੜੀ ਉਹ ਸਾਂਝੀ ਕੀਤੀ ਹੈ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ ਜਾਂ ਉਹਨਾਂ ਦੀਆਂ ਸਮੱਸਿਆਵਾਂ ਕੀ ਨੇ। ਹਾਲਾਂਕਿ ਇਹਨਾਂ ਨੇ ਬਹੁਤ ਸਾਰੀਆਂ ਸਮੱਸਿਆਵਾਂ ਦਾ ਜ਼ਿਕਰ ਕੀਤਾ ਹੈ, ਲੀਡਰਾਂ ਦੇ ਉੱਤੇ ਨਾਰਾਜ਼ਗੀ ਜ਼ਰੂਰ ਜ਼ਾਹਿਰ ਕਰ ਰਹੇ ਨੇ ਕਿ ਲੀਡਰ ਵੋਟਾਂ ਲੈਣ ਆ ਜਾਂਦੇ ਨੇ, ਬਾਅਦ ਵਿੱਚ ਆ ਕੇ ਕੋਈ ਨਹੀਂ ਪੁੱਛਦਾ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ ਗੁਰਪ੍ਰੀਤ ਸਿੰਘ ਚੱਠਾ, nidarpunjabimedia, Patiala.